ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਫੌਜ ਦੇ ਉੱਪਰ ਕਿਸੇ ਨੂੰ ਕੋਈ ਕਿੰਤੂ ਪਰੰਤੂ ਜਾਂ ਸ਼ੱਕ ਸ਼ੋਭਾ ਨਹੀਂ ਹੁੰਦਾ, ਪਰ ਜਿਹੜੇ ਵਿਰੋਧੀ ਇਲਜ਼ਾਮ ਲਾ ਰਹੇ ਨੇ ਨਾ ਕਿ ਫੌਜ ਦੇ ਆਗੂਆਂ ਦਾ ਵੀ, ਜਿਹੜੇ ਅਧਿਕਾਰੀ ਨੇ ਉਹਨਾਂ ਦਾ ਵੀ ਸਿਆਸੀਕਰਨ ਹੋ ਗਿਆ, ਤਾਂ ਜਦੋਂ ਕੁਝ ਟਿੱਪਣੀਆਂ ਹੋਣ ਤੇ ਉਹਨਾਂ ਟਿੱਪਣੀਆਂ ਦੀ ਮੁਖਾਲਫਤ ਹੋ ਜਾਵੇ, ਖਾਸ ਕਰਕੇ ਦਰਬਾਰ ਸਾਹਿਬ ਤੇ ਹਮਲੇ ਤੇ ਉਹਦੇ ਉੱਪਰ ਗੰਨਾਂ ਨੂੰ ਤੈਨਾਤ ਕਰਨ ਦੀ ਜਿਹੜੀ ਗੱਲ ਫੌਜ ਦੇ ਆਗੂਆਂ ਦੇ ਵੱਲੋਂ ਕਹੀ ਗਈ, ਉਸ ਦਾ ਖੰਡਨ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਤੇ ਦੂਸਰੇ ਪਾਸੇ ਹੈੱਡ ਗ੍ਰੰਥੀ ਦੇ ਵੱਲੋਂ ਕਰ ਦਿੱਤਾ ਗਿਆ, ਤਾਂ ਇਸ ਦੇ ਨਾਲ ਸ਼ੰਕੇ ਹੋਰ ਗਹਿਰੇ ਹੋ ਜਾਂਦੇ ਨੇ। ਚਰਚਾ ਇਸ ਮਸਲੇ ਤੇ ਕਰਨੀ ਹੈ। ਚਰਚਾ ਇਹ ਵੀ ਕਰਨੀ ਹੈ ਕਿ ਪੰਜਾਬ ਦੇ ਚੌਵੀ ਹਜ਼ਾਰ ਏਕੜ ਜ਼ਮੀਨ ਦੇ ਉੱਪਰ ਕਿਸ ਦੀ ਮਾੜੀ ਅੱਖ ਹੈ, ਇਹ ਅੱਖ ਕਿਉਂ ਰੱਖੀ ਗਈ ਹੈ, ਇਹਦੇ ਖਲ ਇਹਦੇ ਬਾਬਤ ਕਹਿੰਦੇ ਨੋਟੀਫਿਕੇਸ਼ਨ ਵੀ ਹੋ ਗਿਆ। ਸੁਖਬੀਰ ਸਿੰਘ ਬਾਦਲ ਨੇ ਆਪਣੇ ਢੰਗ ਦੇ ਨਾਲ ਇਸ ਮਸਲੇ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਿਆ ਤੇ ਸੁਖਪਾਲ ਸਿੰਘ ਖਹਿਰਾ ਵੀ ਤੰਜ ਕੱਸਦੇ ਨਜ਼ਰ ਆਏ ਕਿ ਇਹ ਚੌਵੀ ਹਜ਼ਾਰ ਏਕੜ ਦੀ ਜ਼ਮੀਨ ਨੂੰ ਲੈ ਕੇ ਕਹਿੰਦੇ ਕਿ ਮੋਰਚਾਬੰਦੀ ਵੀ ਹੋ ਗਈ ਹੈ, ਕਿਸਾਨ ਪਹੁੰਚਣਗੇ, ਵਿਰੋਧ ਕਰਨਗੇ ਤੇ ਮੈਂ ਵੀ ਕਹਿੰਦੇ ਉੱਥੇ ਸ਼ਾਮਿਲ ਹੋਵਾਂਗਾ। ਚਰਚਾ ਉਸ ਮਸਲੇ ਦੀ ਵੀ ਕਰਨੀ ਹੈ। ਚਰਚਾ ਇਹ ਵੀ ਕਰਨੀ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਡਿਬਰੂਗੜ੍ਹ ਦੀ, ਤੀਜੀ ਵਾਰ ਐਨਐਸਏ, ਪਰਿਵਾਰ ਕਹਿੰਦਾ ਕਾਰਨ ਤਾਂ ਦੱਸੋ, ਜਿਹੜੇ ਪਿਛਲੇ ਲਾਏ ਸੀ ਜਿਹੜੇ ਪੂਰੇ ਹੋ ਗਏ ਉਹਨਾਂ ਦਾ ਵੀ ਕੋਈ ਵਾਜਬ ਕਾਰਨ ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਅਦਾਲਤ ਦਾ ਦਰਵਾਜ਼ਾ ਵੀ ਖੜਕਾਵਾਂਗੇ ਵੀ ਸਾਨੂੰ ਦੱਸਿਆ ਜਾਵੇ ਵੀ ਇਹ ਹੋ ਕੀ ਰਿਹਾ। ਤੇ ਨਾਲ ਆਰ ਐਸ ਬੈਂਸ ਸੀਨੀਅਰ ਵਕੀਲ ਜਿਹੜੇ ਸੀਗੇ ਉਹ ਵੀ ਬੈਠੇ ਸੀ, ਕਹਿੰਦੇ ਕਿ ਇਹ ਹੁਣ ਅੰਮ੍ਰਿਤਪਾਲ ਦੀ ਗੱਲ ਨਹੀਂ ਲੱਗੀ, ਇੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੋ ਗਈ ਹੈ। ਹੁਣ ਮਨੁੱਖੀ ਅਧਿਕਾਰਾਂ ਦੀ ਗੱਲ ਕਿਸ ਤਰੀਕੇ ਨਾਲ ਹੈ, ਚਰਚਾ ਉਹ ਵੀ ਕਰਨੀ ਹੈ। ਤਮਾਮ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਆਪਾਂ ਅਕਸਰ ਇਹ ਜ਼ਿਕਰ ਕਰਦੇ ਹਾਂ ਕਿ ਦੇਸ਼ ਦੀ ਫੌਜ ਦੇ ਉੱਪਰ ਸਾਨੂੰ ਮਾਣ ਹੁੰਦਾ ਹੈ। ਐਸ ਚਾਰ ਸੌ ਦੇ ਇਸਤੇਮਾਲ ਦੇ ਨਾਲ ਜਿਸ ਤਰੀਕੇ ਨਾਲ ਦੇਸ਼ ਦੀ ਰੱਖਿਆ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ, ਜੋ ਪਾਕਿਸਤਾਨ ਦੀਆਂ ਮਾੜੀਆਂ ਹਰਕਤਾਂ ਸੀਗੀਆਂ ਉਹਨੂੰ ਹਰੇਕ ਵਿਅਕਤੀ ਨੇ ਸਰਾਹਿਆ ਕਿ ਜੇ ਦੇਸ਼ ਦੇ ਜਵਾਨ ਇਸ ਤਰੀਕੇ ਨਾਲ ਸਾਡੀ ਰੱਖਿਆ ਨਾ ਕਰਦੇ ਤਾਂ ਨੁਕਸਾਨ ਭਾਰੀ ਹੋਣਾ ਸੀਗਾ।
ਜੀ।
ਪਰ ਕਹਿੰਦੇ ਵਿਰੋਧੀਆਂ ਨੇ ਇਲਜ਼ਾਮ ਲਾਏ ਸੀ ਕਿ ਸਿਆਸੀਕਰਨ ਹੋ ਰਿਹਾ, ਫੌਜ ਦੇ ਜਿਹੜੇ ਵੱਡੇ ਆਗੂ ਨੇ ਤੇ ਉਹਨਾਂ ਦੇ ਕੋਲੋਂ ਜਿਹੜੀਆਂ ਟਿੱਪਣੀਆਂ ਕਰਵਾਈਆਂ ਜਾ ਰਹੀਆਂ ਉਹਨਾਂ ਵਿੱਚ ਸਿਆਸੀ ਬੋ ਆ ਰਹੀ ਹੈ। ਤਾਂ ਇਸ ਮੁਤਲਕ ਹੁਣ ਜਿਸ ਤਰੀਕੇ ਨਾਲ ਖੰਡਨ ਹੋਇਆ, ਐਸਜੀਪੀਸੀ ਪ੍ਰਧਾਨ ਨੇ ਟਿੱਪਣੀਆਂ ਕੀਤੀਆਂ, ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਦਾ ਜ਼ਿਕਰ ਆ ਗਿਆ ਸਾਹਮਣੇ, ਤੇ ਇਹ ਸਾਰੇ ਮਸਲੇ ਨੂੰ ਤੁਸੀਂ ਕਿਸ ਤਰੀਕੇ ਨਾਲ ਵਾਚ ਰਹੇ ਹੋ ਇਸ ਵੇਲੇ?
ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਜਿਹੜੇ ਫੌਜ ਵਾਲੇ ਕਿਸੇ ਪ੍ਰਕਾਰ ਦਾ ਕੋਈ ਸਿਆਸੀ ਬਿਆਨ ਨਹੀਂ ਦਿੰਦੇ।
ਜੀ।
ਜਿਹੜੀ ਕੱਲ ਮੇਜਰ ਜਨਰਲ ਕਾਰਤਿਕ ਸ਼ੀਸ਼ ਸ਼ੇਸ਼ਾਧਾਰੀ ਨੇ ਗੱਲ ਕਹੀ ਸੀ ਵੀ ਪਾਕਿਸਤਾਨ ਵੱਲੋਂ ਮਿਜ਼ਾਈਲਾਂ ਚੱਲ ਪਈਆਂ ਸੀ, ਅਸੀਂ ਆਪਣੀਆਂ ਗੰਨਾਂ ਦੇ ਨਾਲ ਬਕਾਇਦਾ ਤੌਰ ਤੇ ਰਸਤੇ 'ਚ ਨਸ਼ਟ ਕਰਤਾ, ਨਹੀਂ ਤੇ ਉਹ ਹਰਿਮੰਦਰ ਸਾਹਿਬ ਦੇ ਅੰਦਰ ਡਿੱਗਣੀਆਂ ਸੀਗੀਆਂ।
ਜੀ।
ਕੱਲ ਅਸੀਂ ਡਿਟੇਲ 'ਚ ਗੱਲ ਵੀ ਕੀਤੀ ਸੀ ਉੱਨੀ ਸੌ ਉੱਨੀ ਤੋਂ ਲੈ ਕੇ ਤੇ ਹੁਣ ਤੱਕ ਗੱਲ ਕੀਤੀ ਸੀ ਵੀ ਹਰਿਮੰਦਰ ਸਾਹਿਬ ਦੇ ਉੱਤੇ ਕੋਈ ਅਟੈਕ ਇਸ ਵਾਰ ਨਹੀਂ ਹੋਇਆ।
ਜੀ।
ਫਿਰ ਮੈਂ ਇਹ ਗੱਲ ਕਰਦਿਆਂ ਵੀ ਇਹ ਲੜਾਈ ਪਾਕਿਸਤਾਨ ਤੇ ਸਿੱਖਾਂ ਦੀ ਨਹੀਂ,
ਹੂੰ।
ਇਹ ਲੜਾਈ ਹਿੰਦ ਪਾਕ ਦੀ ਲੜਾਈ ਆ, ਦੋ ਦੇਸ਼ਾਂ ਦੀ ਲੜਾਈ ਆ।
ਜੀ। ਹੂੰ।
ਤੇ ਫਿਰ ਉਹ ਕਿਉਂ ਅਟੈਕ ਕਰਨਗੇ ਜੀ ਦਰਬਾਰ ਸਾਹਿਬ ਦੇ ਉੱਤੇ? ਇੰਟਰਨੈਸ਼ਨਲ ਲਾ ਦੇ ਵਿੱਚ ਵੀ ਇਹ ਹੈਗਾ ਵੀ ਤੁਸੀਂ ਕਿਸੇ ਵੀ ਆਬਾਦੀ ਤੇ ਅਟੈਕ ਨਹੀਂ ਕਰ ਸਕਦੇ ਤੁਸੀਂ।
ਜੀ।
ਜੇ ਇਹ ਗੱਲ ਕਹਿੰਦੇ ਹਰਿਮੰਦਰ ਸਾਹਿਬ ਤੇ ਅਟੈਕ ਕਰਦੇ ਤੇ ਫਿਰ ਉਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਵਾ ਇੰਟਰਨੈਸ਼ਨਲ ਕੋਰਟ 'ਚ ਖਿੱਚਿਆ ਜਾ ਸਕਦਾ ਵਾ।
ਜੀ।
ਤੁਸੀਂ ਇਹ ਗੱਲ ਕੀਤੀ, ਪਰ ਇਹੋ ਜਿਹੀ ਗੱਲ ਕੋਈ ਹੋਈ ਨਹੀਂ।
ਜੀ।
ਹੁਣ ਉਹ ਇੱਕ ਸਿਆਸੀ ਬਿਆਨ ਸੀ।
ਹੂੰ।
ਆਪਾਂ ਕੱਲ ਵੀ ਗੱਲ ਕਹੀ ਸੀ ਵੀ ਕੋਈ ਸਿਆਸੀ ਆਗੂ ਦਿੰਦਾ ਤਾਂ ਉਹਦਾ ਜਵਾਬ ਵੀ ਠੋਕ ਕੇ ਦਿੱਤਾ ਜਾਂਦਾ, ਤੇ ਹੁਣ ਆਰਮੀ ਵਾਲੇ ਜਾਂਦੇ ਅਸੀਂ ਸਤਿਕਾਰ ਕਰਦੇ ਉਹਨਾਂ ਦਾ,
ਜੀ।
ਪਰ ਜੇ ਤੁਸੀਂ ਰੋਕੀਆਂ ਨੇ, ਨਸ਼ਟ ਕੀਤੀਆਂ ਤੇ ਤੁਹਾਡੀ ਡਿਊਟੀ ਸੀ ਇਹ,
ਹੂੰ।
ਤੁਸੀਂ ਆਪਣੇ ਕਰਤੱਵ ਦੀ ਪਾਲਣਾ ਕੀਤੀ ਹੈ।
ਜੀ।
ਇਹ ਨਹੀਂ ਗੱਲ ਜੇ ਹੁੰਦਾ ਤਾਂ ਹੋ ਜਾਣਦੇ, ਕੋਈ ਗੱਲ ਨਹੀਂ।
ਜੀ ਜੀ।
ਦੂਸਰੀ ਚੀਜ਼, ਉਸ ਤੋਂ ਬਾਅਦ ਕੀ ਹੁੰਦਾ ਵਾ, ਇੱਕ ਚੈਨਲ ਨਾਲ ਗੱਲ ਕਰਦੇ ਆ ਜਿਹੜੇ ਲੈਫਟੀਨੈਂਟ ਜਨਰਲ ਸਮੀਰ ਇਵਾਨ ਨੇ, ਇਹ ਉਦੋਂ ਵੀ ਗਾਂਹ ਅੱਗੇ ਲੰਘ ਜਾਂਦੇ ਨੇ।
ਹੂੰ। ਜੀ ਜੀ।
ਇਹ ਕਹਿੰਦੇ ਆ ਵੀ ਸਾਨੂੰ ਬਕਾਇਦਾ ਤੌਰ ਤੇ ਹਵਾਈ ਹਵਾਈ ਗੰਨਾਂ ਜਿਹੜੀਆਂ ਲਗਾਉਣ ਵਾਸਤੇ ਦਰਬਾਰ ਸਾਹਿਬ ਦੇ ਵਿੱਚ ਉੱਥੋਂ ਦੇ ਹੈੱਡ ਗ੍ਰੰਥੀ ਨੇ ਆਗਿਆ ਦੇ ਦਿੱਤੀ ਸੀਗੀ
ਹੂੰ। ਜੀ ਜੀ।
ਵੀ ਤੁਸੀਂ ਦਰਬਾਰ ਸਾਹਿਬ ਦੀ ਰੱਖਿਆ ਕਰੋ, ਪੂਰੀ
ਹੂੰ।
ਰੱਖਿਆ ਕੀਤੀ ਜਾਵੇ ਦਰਬਾਰ ਸਾਹਿਬ ਦੀ, ਕਿਉਂਕਿ ਇੱਥੇ ਖਤਰਾ ਹੋਣ ਦੇ ਹੈਗੇ ਨੇ ਚਾਂਸ ਹੈਗੇ ਨੇ।
ਜੀ ਜੀ ਜੀ।
ਮੈਂ ਫਿਰ ਕਹਿ ਦਿਆਂ, ਇੱਥੇ ਲੋਕ ਤੇ ਵੱਡੀ ਗਿਣਤੀ 'ਚ ਮੱਥਾ ਟੇਕਣ ਆਉਂਦੇ, ਸਿਰਫ ਇਹ ਵੀ ਇੱਕ ਸਾਜ਼ਿਸ਼ ਆ ਕਿ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਦੁਨੀਆ ਭਰ ਤੋਂ ਸੰਗਤ ਕਿਉਂ ਆ ਰਹੀ ਹੈ।
ਹੂੰ। ਜੀ।
ਮੈਂ ਕੱਲ ਵੀ ਗਿਆ ਸੀ, ਮੈਂ ਫਿਰ ਕਹਿੰਦਾ, ਜੇ ਖਤਰਾ ਦਰਬਾਰ ਸਾਹਿਬ ਨੂੰ, ਕੀ ਦੁਰਗਿਆਣਾ ਮੰਦਰ ਨੂੰ ਖਤਰਾ ਨਹੀਂ ਸੀਗਾ?
ਹੂੰ।
ਕੀ ਉੱਥੇ ਗੰਨਾਂ ਲਾਈਆਂ ਤੁਸੀਂ ਜਾ ਕੇ?
ਜੀ।
ਇਹਦੇ ਵਿੱਚ ਸਭ ਤੋਂ ਪਹਿਲਾਂ ਐਡੀਸ਼ਨਲ ਹੈੱਡ ਗ੍ਰੰਥੀ ਦਰਬਾਰ ਸਾਹਿਬ ਅਮਰਜੀਤ ਸਿੰਘ ਸਾਹਮਣੇ ਆਉਂਦੇ ਨੇ।
ਜੀ।
ਗਿਆਨੀ ਅਮਰਜੀਤ ਸਿੰਘ ਇਹ ਗੱਲ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਪਰਮਿਸ਼ਨ ਨਹੀਂ ਦਿੱਤੀ, ਨਾ ਇੱਥੇ ਕੋਈ ਗੰਨ ਲੱਗੀ ਆ।
ਜੀ।
ਮੈਂ ਵੀ ਉੱਥੇ ਰੋਜ਼ ਦਰਬਾਰ ਸਾਹਿਬ ਜਾਂਦਾ ਵਾਂ।
ਹੂੰ।
ਜੇ ਇਹ ਗੰਨ ਲੱਗੀ ਹੁੰਦੀ, ਲੋਕਾਂ ਨੇ ਸੋਸ਼ਲ ਮੀਡੀਆ ਤੇ ਪਾ ਕੇ ਤਾਂ ਧੂੰ ਕੱਢ ਦੇਣਾ ਸੀ।
ਜੀ।
ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ।
ਹੂੰ।
ਕਿਉਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ? ਕਿਉਂ ਕਿ ਤੁਸੀਂ ਰੋਸ ਪੈਦਾ ਕਰ ਕਰ ਰਹੇ ਹੋ?
ਜੀ।
ਜਦੋਂ ਗਿਆਨੀ ਹਰਪ੍ਰੀਤ ਗਿਆਨੀ ਅਮਰਜੀਤ ਸਿੰਘ ਨੇ ਗੱਲ ਕਹੀ, ਉਦੋਂ ਬਾਅਦ ਫਿਰ ਸਾਡੇ ਪ੍ਰਧਾਨ ਸਾਹਿਬ ਆ, ਉਹਨਾਂ ਵੀ ਕਹਿਤਾ, ਖੰਡਨ ਕੀਤਾ ਵੀ ਇਹ ਬਿਲਕੁਲ ਦਰੁਸਤ ਨਹੀਂ, ਇੱਥੇ ਨਾ ਗੰਨ ਲੱਗੀ ਹੈ ਤੇ ਨਾ ਲੱਗ ਸਕਦੀ ਹੈ।
ਹੂੰ।
ਤੁਸੀਂ ਕਹਿੰਦੇ ਸਾਨੂੰ ਦਰਬਾਰ ਸਾਹਿਬ 'ਚ ਗੰਨ ਲਾਉਣ ਦੀ ਇਜਾਜ਼ਤ ਦਿੱਤੀ ਹੈੱਡ ਗ੍ਰੰਥੀ ਨੇ।
ਜੀ।
ਫਿਰ ਗਿਆਨੀ ਰਘਬੀਰ ਸਿੰਘ ਹੋਰੀ ਆਉਂਦੇ ਨੇ, ਇਹ ਕਹਿੰਦੇ ਜੀ ਮੈਂ ਉਹਨਾਂ ਦਿਨਾਂ ਦੇ ਵਿੱਚ ਯੂ ਐਸ ਏ ਸੀ, ਮੈਂ ਵਿਦੇਸ਼ ਦੇ ਵਿੱਚ ਸੀਗਾ,
ਹੂੰ।
ਤੇ ਮੈਂ ਚੌਦਾਂ ਤਰੀਕ ਨੂੰ ਵਾਪਸ ਆਇਆ, ਲੇਕਿਨ ਜੋ ਇਹ ਕਹਿ ਰਹੇ ਬਿਲਕੁਲ ਝੂਠ ਤੇ ਬੇਬੁਨਿਆਦ ਆ।
ਜੀ।
ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਵੀ ਇਹਦੀ ਬਕਾਇਦਾ ਤੌਰ ਤੇ ਜਾਂਚ ਕਰਾਈ ਜਾਵੇ, ਕਿਹੜਾ ਬੰਦਾ ਇਹੋ ਜਿਹੀਆਂ ਸ਼ਰਾਰਤਾਂ ਕਰ ਰਿਹਾ,
ਜੀ।
ਕਿਉਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਹੂੰ।
ਕੱਲ੍ਹ ਵਾਲੀ ਗੱਲ ਵੀ ਆਪਾਂ ਜਿਹੜੀ ਗੱਲ ਕੀਤੀ ਸੀ ਵੀ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਕੋਈ ਧਾਰਮਿਕ ਸਥਾਨ ਆ, ਜੇ ਕਿਤੇ ਉਹ ਜਨਰਲ ਸਾਹਿਬ ਇੰਨੀ ਗੱਲ ਕਹਿੰਦੇ ਵੀ ਅੰਮ੍ਰਿਤਸਰ ਦੇ ਧਾਰਮਿਕ ਸਥਾਨਾਂ ਨੂੰ ਜਿਹੜਾ ਸੀਗਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਨਾਕਾਮ ਕਰਤਾ ਤੇ ਉਹਨਾਂ ਦਾ ਮਾਨ ਸਤਿਕਾਰ ਵੱਧਦਾ।
ਜੀ।
ਇੱਕ ਪਾਰਟੀ ਕੋਲ ਤੁਸੀਂ ਜਿਹੜਾ ਧਰਮ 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 ਨੂੰ ਕਹਿ ਕੇ, ਉਹਨਾਂ ਦੇ ਸਥਾਨ ਨੂੰ ਕਹਿ ਕੇ ਗੱਲ ਕੀਤੀ ਹੈ, ਤੇ ਫਿਰ ਮੇਰਾ ਖਿਆਲ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ।
ਹੂੰ।
ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਕਹੀ ਆ ਗਿਆਨੀ ਰਘਬੀਰ ਸਿੰਘ ਹੋਰਾਂ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ।
ਜੀ ਜੀ।
ਉਹਨਾਂ ਨੇ ਇਹ ਗੱਲ ਕਹੀ ਵੀ ਨਾ ਇਜਾਜ਼ਤ ਦਿੱਤੀ ਆ ਤੇ ਨਾ ਦਿੱਤੀ ਜਾ ਸਕਦੀ ਆ,
ਹੂੰ।
ਕਦੇ ਨਹੀਂ ਦਿੱਤੀ ਜਾ ਸਕਦੀ। ਵੇਖੋ, ਪੈਂਹਠ ਦੀ ਜੰਗ ਸਾਡੀ ਪਾਕਿਸਤਾਨ ਦਾ ਸੀ, ਕੋਈ ਗੋਲਾ ਦਰਬਾਰ ਸਾਹਿਬ ਤੇ ਨਹੀਂ ਡਿੱਗਾ।
ਜੀ।
ਇਕਹੱਤਰ ਦੀ ਜੰਗ ਪਾਕਿਸਤਾਨ ਸੀ, ਕੋਈ ਗੋਲਾ ਦਰਬਾਰ ਸਾਹਿਬ ਤੇ ਨਹੀਂ ਡਿੱਗਾ।
ਜੀ।
ਲੇਕਿਨ ਉੱਨੀ ਸੌ ਚੁਰਾਸੀ ਜਦੋਂ ਅਟੈਕ ਹੋਇਆ ਇੱਥੇ
ਹੂੰ।
ਹਰਿਮੰਦਰ ਸਾਹਿਬ ਦੇ ਵਿੱਚ, ਤੁਸੀਂ ਕਹਿ ਤਾ ਚਲੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀ ਬੈਠੇ ਸੀ ਅੰਦਰ, ਜਿਹੜੇ ਬਾਕੀ ਸੈਂਤੀ ਗੁਰਦੁਆਰੇ ਸੀ ਉਹਨਾਂ ਤੇ ਰੱਖ
ਜੀ। ਹੂੰ।
ਉਹਨਾਂ ਦਾ ਕੀ ਕਸੂਰ ਸੀ, ਉੱਥੇ ਕੌਣ ਬੈਠਾ ਸੀਗਾ?
ਜੀ।
ਇਹ ਸਾਰੀ ਅਜੇ ਜਾਂਚ ਦਾ ਵਿਸ਼ਾ। ਮੈਂ ਅੱਗੇ ਵੀ ਕਈ ਵਾਰੀ ਕਿਹਾ, ਮੈਂ ਫਿਰ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਬਕਾਇਦਾ ਤੌਰ ਤੇ ਵਿਦਵਾਨਾਂ ਦੀ, ਸਾਬਕਾ ਜੱਜਾਂ ਦੀ, ਸੀਨੀਅਰ ਵਕੀਲਾਂ ਦੀ ਇੱਕ ਟੀਮ ਬਣਾ ਕੇ ਇਹਦੀ ਜਾਂਚ ਕੀਤੀ ਜਾਣੀ ਚਾਹੀਦੀ ਵੀ ਦੋਸ਼ੀ ਕੌਣ ਸੀ, ਜਿਹੜਾ ਵੀ ਦੋਸ਼ੀ ਹੋਵੇ।
ਜੀ। ਹੂੰ।
ਮੈਂ ਨਹੀਂ ਕਹਿੰਦਾ ਭਾਰਤ ਸਰਕਾਰ ਦੋਸ਼ੀ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਦੋਸ਼ੀ ਜਾਂ ਕੋਈ ਹੋਰ, ਜਿਹੜਾ ਵੀ ਦੋਸ਼ੀ ਹੋਵੇ
ਜੀ।
ਉਹਦੇ ਖਿਲਾਫ ਜ਼ਰੂਰ ਉਹਨੂੰ ਜਨਤਾ ਦੀ ਕਚਹਿਰੀ 'ਚ ਨੰਗਾ ਕੀਤਾ ਜਾਣਾ ਚਾਹੀਦਾ ਤਾਂ ਕਿ ਪਤਾ ਲੱਗ ਸਕੇ ਵੀ ਇਹ ਇਸ ਵਿੱਚ ਸ਼ਰਾਰਤ ਕਿਹਦੀ ਸੀ।
ਹੂੰ।
ਹੁਣ ਆਹ ਜਿਹੜੀ ਚੀਜ਼ ਆ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਨੇ ਇੰਨੀ ਗੱਲ ਕਹਿ ਕਿਵੇਂ ਦਿੱਤੀ ਵੀ ਦਰਬਾਰ ਸਾਹਿਬ ਕੰਪਲੈਕਸ ਸਾਨੂੰ ਹੈੱਡ ਗ੍ਰੰਥੀ ਇਜਾਜ਼ਤ ਦਿੱਤੀ ਉੱਤੇ ਬੰਦੂਕਾਂ ਬੀੜਨ ਵਾਸਤੇ,
ਜੀ।
ਤੋਪਾਂ ਬੀੜਨ ਵਾਸਤੇ। ਮਸਾਂ ਤਾਂ ਅਸੀਂ ਅਜੇ ਤੱਕ ਜਿਹੜਾ ਚੁਰਾਸੀ 'ਚ ਇੱਥੇ ਤੋਪਾਂ ਆਈਆਂ ਤੇ ਟੈਂਕ ਆਏ, ਉਹਨਾਂ ਨੂੰ ਲੈ ਕੇ ਅਜੇ ਵੀ ਸਿੱਖ ਧਰਮ ਦੇ ਜਿਹੜੇ ਹਿਰਦੇ ਛਲਣੀ ਹੋਏ ਪਏ, ਤਾਂ ਤੁਸੀਂ ਫੇਰ ਜਦੋਂ ਉਹੀ ਤੋਪਾਂ ਟੈਂਕਾਂ ਦੀ ਗੱਲ ਕਰਨੀ ਸ਼ੁਰੂ ਕਰਤੀ ਆ।
ਹੂੰ।
ਮੈਂ ਆਪਣੇ ਵੱਲੋਂ ਸਿੱਖ ਕੌਮ ਨੂੰ ਸੁਚੇਤ ਕਰਦਾ
ਜੀ।
ਇਹ ਕਿਸੇ ਨਵੇਂ ਸੰਕਟ ਦੀ ਜਿਹੜੀ ਆ ਉਹ ਆਹਟ ਆ,
ਹੂੰ।
ਥੋੜਾ ਜਿਹਾ ਸੁਚੇਤ ਰਹਿਣਾ ਪਊ ਤੁਹਾਨੂੰ।
ਜੀ।
ਜੀ।
ਭੱਟੀ ਸਾਹਿਬ, ਮੈਨੂੰ ਲੱਗਦਾ ਕਿ ਬੜੀ ਹੈਰਾਨ ਕਰਨ ਵਾਲੀਆਂ ਚੀਜ਼ਾਂ ਨੇ ਕਿ ਜਦੋਂ ਇਸ ਮੁਤੱਲਕ ਸਿੱਖਾਂ ਦੀ ਸਿਰਮੌਰ ਸੰਸਥਾ ਜਿਹੜੀ ਹੈ ਉਹ ਸਾਫ਼ ਤੌਰ ਤੇ ਜ਼ਿਕਰ ਕਰ ਰਹੀ ਕਿ ਇਦਾਂ ਦੀ ਕੋਈ ਚੀਜ਼ ਨਹੀਂ ਹੋਈ, ਪਰ ਜਦੋਂ ਇਹੀ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਗਿਆ ਉਹਨਾਂ ਦੇ ਮੁਖਾਰਬਿੰਦ ਤੋਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਉਹ ਵੀ ਤੁਸੀਂ ਸੁਣ ਲਈਆਂ ਹੋਣੀਆਂ। ਹਾਲਾਂਕਿ ਲੁਧਿਆਣੇ ਦੇ ਵਿੱਚ ਸਿਆਸੀ ਮਸਲੇ ਨੂੰ ਲੈ ਕੇ ਪ੍ਰੈਸ ਵਾਰਤਾ ਕਰ ਰਹੇ ਸੀਗੇ, ਆਪਾਂ ਉਸ ਪਾਸੇ ਨੂੰ ਵੀ ਜਾਣਾ, ਪਰ ਜਦੋਂ ਇਸ ਮੁਤੱਲਕ ਫੌਜ ਦੀ ਕਾਰਵਾਈ ਬਾਰੇ ਜਾਂ ਫੌਜ ਦੇ ਜਿਹੜੇ ਆਰਮੀ ਅਫਸਰ ਨੇ ਉਹਨਾਂ ਦੇ ਜਿਹੜੇ ਬਿਆਨ ਆਏ ਉਹਨਾਂ ਬਾਬਤ ਪੁੱਛਿਆ ਗਿਆ, ਕਹਿੰਦੇ ਮੈਂ ਦੇਖੋ ਜੀ ਪਹਿਲਾਂ ਵੀ ਕਹਿ ਚੁੱਕਾ ਕਿ ਆਰਮੀ ਨੇ ਜੋ ਕੁਝ ਕੀਤਾ, ਐਕਸ਼ਨ ਜੋ ਵੀ ਕੀਤਾ, ਅਸੀਂ ਉਸ ਦੀ ਪਹਿਲਾਂ ਵੀ ਸ਼ਲਾਘਾ ਕਰ ਚੁੱਕੇ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰ ਚੁੱਕੇ, ਜੇ ਉਹ ਨਾ ਸੁਰੱਖਿਆ ਕਰਦੇ ਤਾਂ ਪੰਜਾਬ ਦਾ ਬਹੁਤ ਨੁਕਸਾਨ ਹੋਣਾ ਸੀ। ਕਹਿੰਦੇ ਬਾਕੀ ਮੈਨੂੰ ਬਹੁਤਾ ਜ਼ਿਆਦਾ ਪਤਾ ਨਹੀਂ। ਤੁਸੀਂ ਕੀ ਮੰਨਦੇ ਹੋ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਜਿਹਦੀ ਪੰਥਕ ਧਿਰ ਆਪਣੇ ਆਪ ਨੂੰ ਕਹਿੰਦੇ ਆ, ਹਾਲਾਂਕਿ ਸਿਆਸੀਕਰਨ ਹੋ ਚੁੱਕਾ ਉਹਦਾ ਉਸ ਪਾਰਟੀ ਦੇ ਲੰਮੇ ਸਮੇਂ ਤੋਂ, ਉਸ ਦਾ ਪ੍ਰਧਾਨ ਹੋਵੇ ਤਾਂ ਇੰਨਾ ਹਲਕਾ ਬਿਆਨ ਦੇ ਜਾਵੇ ਵੀ ਮੈਨੂੰ ਬਹੁਤਾ ਪਤਾ ਨਹੀਂ, ਮੈਂ ਵਿਦੇਸ਼ ਦੌਰੇ ਤੇ ਸੀਗਾ? ਤਾਂ ਹਾਲਾਂਕਿ ਅਸੀਂ ਇਹ ਵੀ ਦੇਖਿਆ ਕਿ ਗਿਆਨੀ ਰਘੁਵੀਰ ਸਿੰਘ ਵੀ ਵਿਦੇਸ਼ ਦੌਰੇ ਤੇ ਸੀ, ਪਰ ਉਹਨਾਂ ਨੇ ਬੜੀ ਵਾਜਬ ਢੰਗ ਦੇ ਨਾਲ ਵਾਜਬ ਟਿੱਪਣੀ ਕੀਤੀ ਹੈ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਦੀ ਉਸ ਟਿੱਪਣੀ ਨੂੰ?
ਵੇਖੋ, ਮੈਂ ਤੇ ਇਹ ਗੱਲ ਕਹਿਣਾ ਵੀ ਇਹਨਾਂ ਨੇ ਆਪਣੀਆਂ ਸਿਆਸੀ ਵੋਟਾਂ ਲੈਣੀਆਂ ਨੇ, ਇਹਨਾਂ ਨੇ ਚਮਚਾਗਿਰੀ ਕਰਨੀ ਕਰੀ ਜਾਣ ਦਿਓ।
ਹੂੰ
ਅਸੀਂ ਨਾ ਤਾਂ ਕਿਸੇ ਕੋਲ ਵੋਟ ਲੈਣੀ ਹੈ, ਨਾ ਸਾਨੂੰ ਕਿਸੇ ਦੀ ਚਮਚਾ ਕਰਨ ਦੀ ਕੋਈ ਲੋੜ ਆ।
ਜੀ।
ਅਸੀਂ ਤੇ ਇਹ ਗੱਲ ਕਹੀ ਆ ਵੀ ਜੇ ਮੇਜਰ ਜਨਰਲ ਕਾਰਤਿਕ ਨੇ ਜਿਹੜੀ ਗੱਲ ਕੀਤੀ ਆ ਉਹ ਦਰੁਸਤ ਨਹੀਂ ਕੀਤੀ, ਵੀ ਦਰਬਾਰ ਸਾਹਿਬ ਤੇ ਹਮਲਾ ਹੋ ਰਿਹਾ ਸੀ।
ਜੀ।
ਸਾਨੂੰ ਦੱਸ ਦਿਓ ਵੀ ਇਤਿਹਾਸ ਚੁਰਾਸੀ ਤੋਂ ਇਲਾਵਾ ਉਦੋਂ ਵੀ ਭਾਰਤੀ ਆਰਮੀ ਨੇ ਹਮਲਾ ਕੀਤਾ ਸੀ, ਭਾਰਤ ਸਰਕਾਰ ਨੇ ਕੀਤਾ ਸੀ, ਨਾ ਕਿ ਕਿਸੇ ਵਿਦੇਸ਼ੀ ਸਰਕਾਰ ਨੇ ਕੀਤਾ ਸੀ।
ਹੂੰ ਜੀ।
ਜੇ ਕੀਤਾ ਸੀ ਦੱਸ ਦਿਓ। ਇਸ ਕਰਕੇ ਤੁਸੀਂ ਸਿੱਖਾਂ ਤੋਂ ਕੀ ਲੈਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ? ਇੱਥੇ ਬਕਾਇਦਾ ਤੌਰ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਇਹਦੀ ਜਾਂਚ ਹੋਣੀ ਚਾਹੀਦੀ।
ਹੂੰ
ਇਹ ਸਿਆਸੀ ਬਿਆਨ ਜਿਹੜੇ ਇਹ ਜਨਰਲ ਕਿਉਂ ਦੇ ਰਹੇ ਨੇ, ਇਹਦੇ ਪਿੱਛੇ ਕਾਰਨ ਕੀ ਆ?
ਜੀ ਹੂੰ
ਤੁਹਾਨੂੰ ਪਤਾ ਹੋਏ, ਉਹ ਮੇਰੇ ਖਿਆਲ ਸੇ ਸਰਦਾਰ ਜੀ ਦਾ ਨਾਂ ਭੁੱਲ ਗਿਆ ਮੈਨੂੰ, ਜਦੋਂ ਬਕਾਇਦਾ ਤੌਰ ਤੇ ਏਅਰ ਫੋਰਸ ਨੇ ਕੀਤਾ ਸੀ ਜਾ ਕੇ ਹਮਲਾ ਪਾਕਿਸਤਾਨ ਦੇ ਦੋ ਹਜ਼ਾਰ ਉੱਨੀ ਦੇ ਵਿੱਚ, ਉਹਨੂੰ ਬੜਾ ਜ਼ੋਰ ਲਾਇਆ ਸੀ ਵੀ ਤੁਸੀਂ ਇੱਥੇ ਆਪਣੀ ਬਿਆਨਬਾਜ਼ੀ ਕਰਨੀ, ਬਿਲਕੁਲ ਨਹੀਂ ਕੀਤੀ।
ਜੀ ਹੂੰ
ਕਹਿੰਦਾ ਮੇਰਾ ਕੰਮ ਨਹੀਂ ਹੈਗਾ, ਮੈਂ ਬਿਆਨਬਾਜ਼ੀ ਨਹੀਂ ਕਰਦਾ।
ਜੀ ਹੂੰ
ਅੱਜ ਕੱਲ੍ਹ ਤੋਂ ਰਿਟਾਇਰ ਹੋ ਗਏ ਨੇ, ਕਹਿੰਦਾ ਮੈਂ ਬਿਆਨਬਾਜ਼ੀ ਨਹੀਂ ਕਰਦਾ, ਇਹ ਮੇਰਾ ਕੰਮ ਨਹੀਂ ਹੈਗਾ ਬਿਆਨਬਾਜ਼ੀ ਕਰਨਾ। ਮੈਂ ਜੋ ਕਰੂੰਗਾ ਆਪਣੇ ਲਹਿਜੇ ਮੁਤਾਬਕ, ਆਪਣੇ ਕਾਨੂੰਨ ਮੁਤਾਬਕ, ਆਪਣੀ ਜਿਹੜੇ ਸਾਡੇ ਸਿਧਾਂਤ ਦੇ ਮੁਤਾਬਕ ਗੱਲ ਕਰੂੰਗਾ।
ਜੀ।
ਇਹ ਦੋ ਜਨਰਲਾਂ ਨੇ ਜਿਹੜੇ ਬਿਆਨ ਦਿੱਤੇ ਨੇ ਸਿਆਸੀ ਬਿਆਨ ਨੇ, ਨਾ ਕਿ ਇਹਨਾਂ ਦੇ ਕੋਈ ਕੋਈ ਹੋਰ ਬਿਆਨ ਨੇ। ਸਿਆਸੀ ਬਿਆਨ ਨਹੀਂ ਫੱਬਦੇ ਦੇਣੇ। ਜੇ ਬਿਆਨ ਦੇ ਨੌਕਰੀ ਛੱਡ ਕੇ ਆ ਜਾਓ ਮੈਦਾਨੇ ਜਾ ਕੇ ਦਿਓ ਜਵਾਬ ਬਿਆਨ ਹੈ, ਕੋਈ ਗੱਲ ਨਹੀਂ।
ਹੂੰ ਹੂੰ ਜੀ।
ਅਸੀਂ ਭਾਰਤ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਤੇ ਕੋਈ ਵੀ ਕਿਸੇ ਪ੍ਰਕਾਰ ਦੀ ਕਿੰਤੂ ਨਹੀਂ ਕਰਦੇ। ਪੋਸੀਬਿਲਿਟੀ ਠੀਕ ਹੈ, ਉੱਥੇ ਉਹਨਾਂ ਨੂੰ ਪਤਾ ਲੱਗਿਆ ਹੋਵੇ ਵੀ ਆ ਰਹੇ ਨੇ, ਉਹਨਾਂ ਨੇ ਮਿਜ਼ਾਈਲਾਂ ਬੀੜੀਆਂ ਨੇ, ਉਹ ਡਰੋਨ ਸੁੱਟ ਰਹੇ ਨੇ, ਰਸਤੇ 'ਚ ਨਸ਼ਟ ਕੀਤੇ ਕੀਤੇ ਹੋਣਗੇ,
ਹੂੰ
ਲੇਕਿਨ ਉਹਨਾਂ ਨੂੰ ਇਹ ਬਿਆਨ ਨਹੀਂ ਸੀ ਦੇਣਾ ਸੀ ਜਿਸ ਤਰੀਕੇ ਨਾਲ ਦਿੱਤਾ। ਤੇ ਜਿਹੜਾ ਕੱਲ ਸਮੀਰ ਇਮਾਨ ਨੇ ਬਿਆਨ ਦਿੱਤਾ ਉਹ ਤੇ ਹੱਦ ਹੀ ਹੱਦੋਂ ਹੀ ਪਾਰ ਹੱਦੋਂ ਹੱਦ ਹੀ ਪਾਰ ਕਰ ਗਏ ਨੇ ਸਾਰੇ।
ਜੀ ਜੀ ਡਿਕੂਨਾ ਨੇ ਜੀ।
ਜੀ।
ਮੈਨੂੰ ਲੱਗਦਾ ਕਿ ਜਿਹੜਾ ਲੈਫਟੀਨੈਂਟ ਜਨਰਲ ਡਿਕੂਨਾ ਦਾ ਬਿਆਨ ਆਇਆ ਉਹ- ਜੀ ਜੀ
ਜਿਹੜੇ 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 ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਇਹਦੇ ਤੇ ਪਹਿਲਾਂ ਸਟੱਡੀ ਕਰਨੀ ਚਾਹੀਦੀ, ਫਿਰ ਬਿਆਨ ਦੇਣਾ। ਜਦੋਂ ਕਹਿ ਦਿੰਦੇ ਜੀ ਮੈਂ ਬਾਹਰ ਗਿਆ ਸੀ ਜਾਂ ਮੈਨੂੰ ਇਹਦੀ ਜਾਣਕਾਰੀ ਨਹੀਂ, ਮੈਂ ਪਤਾ ਕਰਕੇ ਫਿਰ ਤੇ ਬਿਆਨ ਦਊਂ।
ਹੂੰ ਪਰ
ਜੇ ਇਹ ਗੱਲ ਕਹਿਣੀ ਜੀ ਅਸੀਂ ਸ਼ਲਾਘਾ ਵੀ ਕਰਦੇ ਹਾਂ ਤੇ ਇਹਦਾ ਮਤਲਬ ਜਿਹੜੀਆਂ ਉਹ ਕਹਿੰਦੇ ਵੀ ਤੁਸੀਂ ਤੋਪਾਂ ਬੀੜੀਆਂ ਸ਼ਲਾਘਾ ਕਰਦੇ ਹੋ ਤੇ ਤੁਸੀਂ ਬੜੀ ਚੰਗੀ ਗੱਲ ਕਰਦੇ ਹੋ।
ਹੂੰ
ਤੇ
ਪੱਟੀ ਸਾਹਿਬ, ਜਿਸ ਤਰੀਕੇ ਦੇ ਹਾਲਾਤ ਨੇ, ਇਹ ਬੜੇ ਬੜੇ ਸੰਜੀਦਾ ਹਾਲਾਤ ਨੇ, ਬੜੇ ਨਾਜ਼ੁਕ ਹਾਲਾਤ ਨੇ। ਇਹਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੇ ਸੂਝਵਾਨ ਸਿਆਸੀ ਆਗੂ ਹੁੰਦੇ ਨੇ ਤਾਂ ਉਹਨਾਂ ਦੀਆਂ ਟਿੱਪਣੀਆਂ ਬੜੀਆਂ ਮਾਇਨੇ ਰੱਖਦੀਆਂ ਹੁੰਦੀਆਂ ਨੇ, ਤੇ ਜਦੋਂ ਖਾਸ ਕਰਕੇ ਤੁਸੀਂ ਇੰਨੀ ਵੱਡੀ ਜਥੇਬੰਦੀ ਦੀ ਅਗਵਾਈ ਕਰਨ ਦੀ ਗੱਲ ਆਖ ਰਹੇ ਹੋ, ਆਪਣੇ ਆਪ ਨੂੰ ਇੱਕ ਵੱਡੇ ਅਹੁਦੇ ਤੇ ਦੱਸ ਰਹੇ ਹੋ, ਤਾਂ ਫਿਰ ਇੰਨੇ ਛੋਟੇ ਜਾਂ ਇੰਨੇ ਹਲਕੇ ਬਿਆਨ ਨਹੀਂ ਦੇਣੇ ਚਾਹੀਦੇ। ਆਪਾਂ ਦੂਸਰੇ ਮਸਲੇ ਵੱਲ ਆਉਂਦੇ ਹਾਂ ਨਾਲ ਦੀ ਨਾਲ। ਇਹ ਪੰਜਾਬ ਦੀ ਚੌਵੀ ਹਜ਼ਾਰ ਏਕੜ ਜ਼ਮੀਨ ਤੇ ਕਹਿੰਦੇ ਕਿ ਬੁਰੀ ਨਜ਼ਰ ਹੈ। ਇਲਜ਼ਾਮ ਜਿਹੜੇ ਨੇ ਉਹ ਸਿੱਧੇ ਸਿੱਧੇ ਜਿਹੜੇ ਵਿਰੋਧੀ ਆ ਪੰਜਾਬ ਦੇ ਵਿੱਚ, ਚਾਹੇ ਉਹ ਕਾਂਗਰਸ ਹੋਵੇ ਚਾਹੇ ਉਹ ਅਕਾਲੀ ਦਲ ਹੋਵੇ, ਮੌਜੂਦਾ ਜਿਹੜੀ ਸਿਆਸੀ ਧਿਰ ਆ ਉਹਦੇ ਉੱਪਰ ਲਾ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਨਜ਼ਰ ਹੈ ਇਸ ਵੇਲੇ ਲੁਧਿਆਣੇ ਦੀ ਚੌਵੀ ਹਜ਼ਾਰ ਏਕੜ ਜ਼ਮੀਨ ਤੇ ਹੈ ਤੇ ਇਹ ਨਜ਼ਰ ਕੋਈ ਚੰਗੀ ਨਹੀਂ। ਸੁਖਪਾਲ ਸਿੰਘ ਖਹਿਰਾ ਨੇ ਆਪਣੇ ਤਰੀਕੇ ਨਾਲ ਤੰਜ ਕੱਸੇ, ਸੁਖਬੀਰ ਸਿੰਘ ਬਾਦਲ ਨੇ ਆਪਣੇ ਤਰੀਕੇ ਨਾਲ ਤੰਜ ਕੱਸੇ। ਇਹ ਮਾਮਲਾ ਸਮਝਾਓ ਥੋੜਾ ਜਿਹਾ, ਇਹਦੇ ਵਿੱਚ ਅਸਲ ਭੇਦ ਹੈ ਕੀ ਹੈਗਾ?
ਇੱਕ ਅਰਬਨ ਸਟੇਟ ਬਣਾਉਣਾ ਚਾਹੁੰਦੇ ਲੁਧਿਆਣੇ ਦੇ ਵਿੱਚ।
ਜੀ।
ਉਸ ਤੋਂ ਇਲਾਵਾ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਬਠਿੰਡੇ ਦੇ ਵਿੱਚ ਤੇ ਪਟਿਆਲੇ ਦੇ ਵਿੱਚ
ਹੂੰ
ਉੱਥੇ ਵੀ ਜ਼ਮੀਨ ਅਕਵਾਇਰ ਕਰਕੇ ਤੇ ਇਹੋ ਜਿਹੀ ਚੀਜ਼ ਬਣਾਉਣ ਦੀ ਸੋਚ ਰਹੇ ਨੇ।
ਜੀ।
ਪਰ ਜਿੰਨਾ ਕਿ ਉਹਨਾਂ ਦੇ ਕੋਲ ਸਮਾਂ ਰਹਿ ਗਿਆ ਵਾ, ਉਹ ਪੋਸੀਬਲ ਨਹੀਂ।
ਹੂੰ
ਇਹ ਮਾਮਲੇ ਕੋਰਟਾਂ 'ਚ ਵੀ ਜਾਣੇ ਆ।
ਜੀ।
ਜਦੋਂ ਕੋਰਟਾਂ ਜਾਏ ਤੇ ਇੱਕ ਵਾਰੀ ਕੋਰਟ ਚਲੇ ਗਿਆ ਤੇ ਫਿਰ ਸਾਲ ਛੇ ਮਹੀਨੇ ਬੰਨੇ।
ਜੀ।
ਜਿਹੜੀ ਇਹਨਾਂ ਨੇ ਪਹਿਲਾਂ ਮੁਹਿੰਮ ਸ਼ੁਰੂ ਕੀਤੀ ਸੀ, ਤੁਹਾਨੂੰ ਪਤਾ ਵੀ ਆਇਆ ਸ਼ੁਰੂ ਕੀਤੀ ਅਸੀਂ, ਜਿਹੜੀਆਂ ਨਜਾਇਜ਼ ਪੰਚਾਇਤੀ ਜ਼ਮੀਨਾਂ ਦੱਬੀਆਂ ਉਹ ਛਡਾ ਲੈਣੀਆਂ ਸੀ।
ਜੀ ਜੀ।
ਕਦੀ ਦਸ ਹਜ਼ਾਰ, ਕਦੀ ਵੀਹ ਹਜ਼ਾਰ, ਕਦੀ ਤੀਹ ਹਜ਼ਾਰ, ਕਦੀ ਪੰਜਾਹ ਹਜ਼ਾਰ, ਉਹ ਕਿੱਥੇ ਨੇ ਜ਼ਮੀਨਾਂ?
ਹੂੰ
ਅਗਲਿਆਂ ਨੇ ਕੋਰਟਾਂ 'ਚ ਗਏ, ਵਾਪਸ ਲੈ ਲਈਆਂ। ਤੁਸੀਂ ਕੱਖ ਨਹੀਂ ਕਰ ਸਕੇ।
ਜੀ ਹੂੰ
ਅੱਜ ਦੀ ਡੇਟ ਦੇ ਵਿੱਚ ਇਸ ਸਰਕਾਰ ਨੇ ਜਿੰਨੇ ਵੀ ਪ੍ਰੋਜੈਕਟ ਹੁਣ ਤੱਕ ਸ਼ੁਰੂ ਕੀਤੇ, ਉਹਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਜਿਹੜੀ ਮਰਜ਼ੀ ਕਰ ਲਓ ਤੁਸੀਂ।
ਜੀ।
ਹੁਣ ਇਹਨਾਂ ਨੇ ਕਿਹਾ ਵੀ ਲੁਧਿਆਣੇ ਦੇ ਵਿੱਚ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਅਰਬਨ ਸਟੇਟ ਬਣਾਉਣ ਵਾਸਤੇ ਬਕਾਇਦਾ ਤੌਰ ਤੇ ਜਿਹੜੀ ਆ ਉਹ ਅਕਵਾਇਰ ਕਰਨੀ।
ਜੀ।
ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦੋਸ਼, ਅਸੀਂ ਨਹੀਂ ਕਹਿੰਦੇ ਗੱਲ ਸੱਚੀ ਹੋਊਗੀ, ਐਕਵਾਇਰ ਕਰਨੀ ਬਣਾਉਣੀ, ਲੇਕਿਨ ਸਾਡੇ ਕਿਸਾਨ ਤੇ ਰੌਲਾ ਪਾਉਣ ਡਏ ਆ ਵੀ ਸਾਡੀ ਜ਼ਮੀਨ ਐਕਵਾਇਰ ਨਾ ਕੀਤੀ ਜਾਵੇ, ਸਾਨੂੰ ਚੌੜੀਆਂ ਤੇ ਵੱਡੀਆਂ ਸੜਕਾਂ ਦੀ ਲੋੜ ਨਹੀਂ,
ਹੂੰ ਜੀ।
ਸਾਡੀ ਜ਼ਮੀਨ ਘਟ ਰਹੀ ਦਿਨ ਪ੍ਰਤੀ ਦਿਨ,
ਹੂੰ
ਤੇ ਆਉਣ ਵਾਲੇ ਜਿਹੜੇ ਹਾਲਾਤ ਬਣਦੇ ਜਾ ਰਹੇ ਆ ਵੀ ਤੁਹਾਡੀ ਜ਼ਮੀਨ ਦੀ ਵੈਲਿਊ ਬਣੀ ਹੈ, ਬੰਦੇ ਦੀ ਵੈਲਿਊ ਨਹੀਂ ਪੈਣੀ ਜਾਂਦੀ।
ਜੀ।
ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਇਹ ਵੀ ਇੱਕ ਸਟੰਟ ਇਹਨਾਂ ਦਾ।
ਜੀ ਜੀ।
ਸਟੰਟ ਉਹ ਆ ਵੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਨਾਲ ਹੀ ਉਹਦੇ ਉੱਤੇ ਰਜਿਸਟਰੀਆਂ ਹੋਣੀਆਂ ਬੰਦ।
ਹੂੰ।
ਲੇਕਿਨ ਆਪਣੇ ਖਾਸ-ਖਾਸ ਬੰਦਿਆਂ ਕੋਲੋਂ ਇਹਨਾਂ ਨੇ ਸੀ ਐਲ ਯੂ ਜਿਹੜੀਆਂ ਦੀਆਂ ਜਿਹੜੀ ਦੇਣ ਵਾਸਤੇ ਬੈਕ ਡੇਟ ਦੇ ਵਿੱਚ ਇਹਨਾਂ ਕੋਈ ਐਪਲੀਕੇਸ਼ਨ ਲੈ ਲਈਆਂ।
ਜੀ।
ਇਹ ਕਹਿਣਗੇ ਜੀ ਵੇਖੋ ਇਹ ਤੇ ਜ਼ਮੀਨ ਦੀ ਪਹਿਲਾਂ ਆਈ ਸੀ ਐਪਲੀਕੇਸ਼ਨ, ਇਸ ਕਰਕੇ ਅਸੀਂ ਇਹਨੂੰ ਐਕਵਾਇਰ ਨਹੀਂ ਕਰ ਰਹੇ, ਐਕਵਾਇਰ ਨਹੀਂ ਹੋ ਸਕਦੀ।
ਹੂੰ, ਰਾਹਤ ਦੇਤੀ।
ਉਹਨਾਂ ਦੇ ਵਿੱਚ ਠੇਕੇਦਾਰੀ ਕਰਨਗੇ ਵੀ ਇੱਕ ਕਰੋੜ ਰੁਪਇਆ ਦੇ ਦਿਓ ਤਾਂ ਆਪਣੀ ਜ਼ਮੀਨ ਛੁਡਾ ਲਓ।
ਜੀ।
ਜਿਹਦੀ ਸੌ ਏਕੜ ਨੂੰ ਸੌ ਸੌ ਕਰੋੜ ਦੇਣਾ ਪਊ, ਜਿਹਦੀ ਪੰਜਾਹ ਏਕੜ ਨੂੰ ਪੰਜਾਹ ਕਰੋੜ ਦੇਣਾ ਪਊਗਾ।
ਜੀ।
ਇਹ ਹੁਣ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦੇ ਸੀ, ਆਪਣੇ ਕੋਲ ਕੁਛ ਨਹੀਂ ਕਹਿੰਦੇ। ਉਹ ਕਹਿੰਦੇ ਇਹ ਲੁੱਟ ਮਾਰ ਦਾ ਇੱਕ ਨਵਾਂ ਤਰੀਕਾ ਅਪਣਾ ਰਹੇ।
ਹੂੰ ਹੂੰ।
ਜੇ ਇੱਥੇ ਕਰ ਰਹੇ, ਬਾਕੀ ਜ਼ਿਲ੍ਹਿਆਂ 'ਚ ਵੀ ਕਰਨਗੇ।
ਜੀ।
ਸੁਖਪਾਲ ਸਿੰਘ ਖਹਿਰਾ, ਉਹਨਾਂ ਦੀ ਸੁਖਪਾਲ ਸਿੰਘ ਖਹਿਰਾ ਤੇ ਨਿੱਜੀ ਹੈ ਨਾ, ਮੈਂ ਕਹਤਾ ਤਾਂ ਕੇਜਰੀਵਾਲ ਨਾਲ ਨਿੱਜੀ, ਉਹ ਤੇ ਕੋਈ ਵੀ ਮੌਕਾ ਨਹੀਂ ਗਵਾਉਂਦੇ ਵੀ ਉੱਤੇ ਹਮਲਾ ਕਰਨ ਤੋਂ ਜਿਹੜਾ।
ਹੂੰ ਹੂੰ। ਜੀ।
ਇਸ ਕਰਕੇ ਇਹ ਜਿਹੜੀ ਜ਼ਮੀਨ ਆ ਉਹਦੀ ਐਕਵਾਇਰ ਕਹਿੰਦੇ ਸਾਨੂੰ ਲੋੜ ਨਹੀਂ, ਅਸੀਂ ਤੇ ਕਹਿੰਦੇ ਆ ਵੀ ਜ਼ਮੀਨ ਐਕਵਾਇਰ ਕਰਨ ਦੀ ਬਜਾਏ ਇਹਨੂੰ ਕਲਟੀਵੇਟ ਜ਼ਮੀਨ ਰਹਿਣ ਦਿੱਤੀ ਜਾਵੇ।
ਜੀ।
ਜਿਹੜੇ ਰਾਜੇਵਾਲ ਸਾਹਿਬ ਸੀ ਉਹਨਾਂ ਖਾਕਾ ਕੱਢ ਕੇ ਦੱਸਿਆ ਸੀ ਵੀ ਉੱਨੀ ਸੌ ਪੰਜਾਹ ਸਾਡੀ ਕਿੰਨੀ ਸੀ, ਸੱਤਰ ਚ ਕਿੰਨੀ ਸੀ, ਅੱਜ ਕਿੰਨੀ ਰਹਿ ਗਈ ਸਾਡੀ ਜ਼ਮੀਨ।
ਜੀ।
ਅਸੀਂ ਅੱਧੀ ਜ਼ਮੀਨ ਦੇ ਮਾਲਕ ਨਹੀਂ ਰਹਿ ਗਏ, ਅੱਧੀ ਸਾਡੀ ਇੱਦਾਂ ਕੋਈ ਸੜਕਾਂ 'ਚ ਆ ਗਈ, ਕੋਈ ਕਲੋਨੀਆਂ ਬਣ ਗਈਆਂ, ਕੁਛ ਬਣ ਗਿਆ, ਬਣਦੀ ਰਹੀਆਂ।
ਜੀ।
ਠੀਕ, ਪਾਪੂਲੇਸ਼ਨ ਹਿਸਾਬ ਨਾਲ ਬਣ ਰਹੀਆਂ ਨੇ।
ਹੂੰ।
ਚੰਗੀ ਗੱਲ ਵੀ ਲੋਕ ਫਲੈਟਾਂ 'ਚ ਰਹਿਣ,
ਹੂੰ।
ਜ਼ਮੀਨ ਜ਼ਿਆਦਾ ਐਕਵਾਇਰ ਨਾ ਕੀਤੀ ਜਾਵੇ, ਜ਼ਮੀਨ ਨੂੰ ਬਚਾਇਆ ਜਾਵੇ, ਪਰ ਉਸ ਪਾਸੇ ਵਾਲੇ ਕਿਸੇ ਦਾ ਧਿਆਨ ਨਹੀਂ ਹੈਗਾ।
ਜੀ। ਹੂੰ। ਹੂੰ।
ਜ਼ਮੀਨ ਦੀ ਅੱਜ ਸਦ ਵਰਤੋਂ ਨਹੀਂ, ਦੁਰਵਰਤੋਂ ਹੋ ਰਹੀ ਹੈ।
ਹੂੰ।
ਪੰਜਾਬ ਹੀ ਹੈ ਜਿਹੜਾ ਸਾਰੇ ਦੇਸ਼ ਦੇ ਜਿਹੜੇ ਅੰਨ ਭੰਡਾਰ ਸ਼ੁਰੂ ਤੋਂ ਭਰਦਾ ਰਿਹਾ, ਤੇ ਜੇ ਪੰਜਾਬ ਕੋਲ ਜ਼ਮੀਨ ਨਾ ਰਹੀ ਤੇ ਫਿਰ ਕਰੋਗੇ ਕੀ ਤੁਸੀਂ, ਕਿੱਥੋਂ ਅੰਨ ਆਊਗਾ?
ਜੀ। ਹੂੰ।
ਇਸ ਕਰਕੇ ਉਹਨਾਂ ਨੇ ਕਿਹਾ ਵੀ ਇਹ ਕਰਪਸ਼ਨ ਦਾ ਮੁੱਢ ਬੰਨ੍ਹ ਰਹੇ ਨੇ ਕੇਜਰੀਵਾਲ ਸਾਹਿਬ ਹੋਰੀ ਸਾਰੇ।
ਹੂੰ।
ਜਿਹੜੀ ਟੀਮ ਦਿੱਲੀ ਤੋਂ ਲੈ ਕੇ ਦਿੱਲੀ ਜਿਹੜੀ ਕਰਪਸ਼ਨ ਕੀਤੀ ਇਹਨਾਂ ਨੇ।
ਜੀ।
ਜੀ।
ਪਰ ਸਰ, ਮੈਨੂੰ ਲੱਗਦਾ ਇੱਕ ਬੜੀ ਚਿੰਤਾ ਦੀ ਗੱਲ ਹੈ ਇਹ, ਜਿਸ ਤਰੀਕੇ ਨਾਲ ਆਪਾਂ ਲਗਾਤਾਰ ਦੇਖ ਰਹੇ ਹਾਂ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ। ਇੱਕ ਤਾਂ ਇਹ ਵੀ ਜ਼ਿਕਰ ਹੈ ਕਿ ਪਿੱਛੇ ਜੇ ਰਿਪੋਰਟਾਂ ਵੀ ਆਈਆਂ ਸੀਗੀਆਂ ਕਿ ਵਣ ਵਿਭਾਗ ਦੇ ਤਹਿਤ ਜਾਣੀ ਜੰਗਲ ਜੰਗਲ ਜਿਹੜਾ ਹੋਣਾ ਚਾਹੀਦਾ ਉਹਦੇ ਵੀ ਇੱਕ ਵੱਡਾ ਹਿੱਸਾ ਹੁੰਦਾ, ਉਹ ਰੱਖਣਾ ਚਾਹੀਦਾ ਪੰਜਾਬ ਦੇ ਵਿੱਚ, ਪਰ ਰਿਪੋਰਟਾਂ ਦੇ ਮੁਤਾਬਕ ਲਗਾਤਾਰ ਅਸੀਂ ਜੰਗਲ ਦਾ ਹਿੱਸਾ ਵੀ ਕੱਟਿਆ ਹੈਗਾ, ਤੇ ਜਿਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾਤਾਵਰਣ ਦੇ ਵਿੱਚ ਤਬਦੀਲੀਆਂ ਆ ਰਹੀਆਂ, ਇਹ ਵੀ ਉਹਦਾ ਕਾਰਨ ਬਣ ਰਿਹਾ। ਬਹੁਤ ਹੈਰਾਨ ਕਰਨ ਵਾਲੀਆਂ ਚੀਜ਼ਾਂ ਨੇ ਕਿ ਸਰਕਾਰ ਇੱਧਰਲੇ ਪਾਸੇ ਧਿਆਨ ਕਿਉਂ ਨਹੀਂ ਦੇ ਰਹੀ। ਇਸ ਤੋਂ ਇਲਾਵਾ ਜ਼ਿਕਰ ਆਪਾਂ ਜਿਹੜਾ ਅੰਮ੍ਰਿਤਪਾਲ ਵਾਲੇ ਮਸਲੇ ਦਾ ਕਰ ਲਈਏ ਪੱਟੀ ਸਾਹਿਬ, ਇਹ ਬੜਾ ਹੈਰਾਨ ਕਰਨ ਵਾਲੀ ਚੀਜ਼ ਹੈ ਕਿ ਤੀਸਰੀ ਵਾਰ ਐਨ ਐਸ ਏ ਲੱਗਾ, ਹੁਣ ਪਰਿਵਾਰ ਕਹਿੰਦਾ ਕਿ ਧੱਕੇਸ਼ਾਹੀ ਹੋ ਰਹੀ ਹੈ। ਨਾਲ ਦੀ ਨਾਲ ਅੱਜ ਆਰ ਐਸ ਬੈਂਸ ਬੈਠੇ ਸੀਗੇ ਪਰਿਵਾਰ ਦੇ ਨਾਲ ਤੇ ਉਹਨਾਂ ਨੇ ਵੀ ਜ਼ਿਕਰ ਕੀਤਾ, ਕਹਿੰਦੇ ਕਿ ਦੇਖੋ ਇਹ ਨਾ ਹੁਣ ਮਸਲਾ ਅੰਮ੍ਰਿਤਪਾਲ ਸਿੰਘ ਦਾ ਰਹਿ ਗਿਆ, ਨਾ ਉਹਦੀਆਂ ਪਹਿਲਾਂ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਜਾਂ ਸਟੇਟਮੈਂਟਾਂ ਕੀਤੀਆਂ ਉਹਨਾਂ ਦਾ, ਨਾ ਖਾਲਿਸਤਾਨ ਦਾ, ਨਾ ਕਿਸੇ ਹੋਰ ਚੀਜ਼ ਦਾ। ਇਹ ਮਸਲਾ ਕਹਿੰਦੇ ਕਿ ਮਨੁੱਖੀ ਅਧਿਕਾਰਾਂ ਦਾ, ਕਿਸੇ ਨੂੰ ਹੁਣ ਬੋਲਣ ਦੀ ਵੀ ਆਗਿਆ ਨਹੀਂ। ਜੇ ਉਹ ਬੰਦਾ ਆਪਣੇ ਪਰਿਵਾਰ ਨਾਲ ਗੱਲ ਕਰ ਰਿਹਾ ਤੇ ਉਹ ਵੀਡੀਓ ਆਡੀਓ ਜਾਂ ਰਿਕਾਰਡ ਕਰਕੇ ਉਹਨੂੰ ਵੀ ਸਬੂਤ ਬਣਾਇਆ ਜਾ ਰਿਹਾ। ਜੇ ਉਹਦੀ ਕੋਈ ਵੀਡੀਓ ਪਿਛਲੀ ਆਡੀਓ ਵਾਇਰਲ ਹੋ ਰਹੀ ਹੈ, ਉਹਨੂੰ ਵੀ ਸਬੂਤ ਬਣਾਇਆ ਜਾ ਰਿਹਾ ਹੈ। ਯਾਨੀ ਕਿ ਇਹ ਕੇਸ ਹੱਦ ਤੱਕ ਅਸੀਂ ਆ ਰਹੇ ਹਾਂ, ਕਹਿੰਦੇ ਕਿ ਇਸ ਦੀ ਤਾਂ ਬੜੀ ਚਿੰਤਾਜਨਕ ਸਥਿਤੀ ਬਣਦੀ ਜਾ ਰਹੀ। ਤੇ ਇਸ ਮੁਤਲਕ ਹੁਣ ਪਰਿਵਾਰ ਨੇ ਵੀ ਫੈਸਲਾ ਕੀਤਾ ਕਿ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਊਗਾ। ਲੱਗਦਾ ਕੋਈ ਨਜ਼ਦੀਕੀ ਭਵਿੱਖ ਦੇ ਵਿੱਚ ਕੋਈ ਆਸਾਨ ਰਾਹ ਹੋਣ ਵਾਲੇ ਅੰਮ੍ਰਿਤਪਾਲ ਲਈ, ਜਾਂ ਫਿਰ ਇਹ ਸਥਿਤੀ ਜਿਉਂ ਦੀ ਤਿਉਂ ਬਣੀ ਰਹੂ?
ਇੱਕ ਕੇਸ ਤੋਂ ਇਲਾਵਾ,
ਜੀ
ਅਜਨਾਲੇ ਵਾਲੇ ਕੇਸ ਤੋਂ ਇਲਾਵਾ ਅੱਜ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਵੀ ਇੱਕ ਠੋਸ ਕੇਸ ਨਹੀਂ ਪੇਸ਼ ਕਰ ਸਕੇ।
ਜੀ।
ਜੇ ਆਪਾਂ ਲਾ ਦੀ ਗੱਲ ਕਰ ਲਈਏ ਤੇ ਦੋ ਸਾਲ ਤੱਕ ਐਨ ਐਸ ਏ ਲੱਗੀ ਰਹੇ ਤੇ ਤੁਸੀਂ ਕਿਤੇ ਸਰਕਾਰੀ ਦਰਬਾਰੇ ਕੋਈ ਅਪੀਲ ਦਲੀਲ ਤੁਹਾਡੀ ਨਹੀਂ ਸੁਣੀ ਜਾ ਸਕਦੀ।
ਜੀ।
ਜਦੋਂ ਐਨ ਐਸ ਏ ਲੱਗ ਗਈ ਉਹਦੇ ਤੇ ਦੇਸ਼ ਧਰੋਹ ਦਾ ਠੱਪਾ ਲੱਗ ਗਿਆ।
ਹੂੰ।
ਜੇ ਦੇਸ਼ ਧਰੋਹ ਸੀਗਾ ਤੇ ਫਿਰ ਉਹ ਇਲੈਕਸ਼ਨ ਕਿਉਂ ਲੜਨ ਦਿੱਤੀ ਗਈ? ਫਿਰ ਇਲੈਕਸ਼ਨ ਲੜਿਆ ਅਗਲਾ, ਅੱਜ ਉੱਨੀ ਕਰੋੜ ਉੱਨੀ ਲੱਖ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ।
ਜੀ। ਜੀ।
ਉਹ ਜੇਲ੍ਹ 'ਚ ਬੈਠਾ, ਉਹ ਆਪਣੀ ਬੇਲ ਵੀ ਪਾਈ ਕਰ ਚੁੱਕਾ, ਲੇਕਿਨ ਨਾ ਬੇਲ ਮਿਲੀ ਨਾ ਪੈਰੋਲ ਮਿਲੀ।
ਜੀ।
ਲੇਕਿਨ ਤੁਸੀਂ ਉਹਦੀ ਮੈਂਬਰਸ਼ਿਪ ਬਚਾਉਣ ਵਾਸਤੇ ਉਹਦੀ ਛੁੱਟੀ ਜ਼ਰੂਰ ਸੀ ਛਪੰਜਾ ਦਿਨਾਂ ਦੀ ਦੇ ਦਿੱਤੀ ਤੇ ਛੁੱਟੀ 'ਚ ਪਾਤੀ ਕਹਿ ਰਿਹਾ ਜਿਹੜੀ।
ਹੂੰ।
ਖੈਰ ਚਲੋ ਵੀ ਠੀਕ ਆ। ਤੇ ਮੈਂ ਉਦੋਂ ਵੀ ਕਿਹਾ ਸੀ ਵੀ ਜੇ ਤੁਸੀਂ ਅੱਜ ਉਹਦੀ ਮੈਂਬਰਸ਼ਿਪ ਖਾਰਜ ਕਰਦੇ ਹੋ ਤੇ ਅੱਗੇ ਤੋਂ ਵੱਧ ਵੋਟਾਂ ਤੇ ਜਿੱਤੂਗਾ। ਇਹ ਲੋਕ ਅਣਖੀ ਨੇ, ਆਕੀ ਲੋਕ ਨੇ ਪੰਜਾਬ ਦੇ, ਪੁੱਠੇ ਪਾਸੇ ਜਾਣ ਵਾਲੇ ਨੇ ਜ਼ਿਆਦੇ।
ਜੀ। ਹੂੰ ਹੂੰ।
ਹੁਣ ਭਾਈ ਇਹ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਗੱਲ ਬੈਂਸ ਆਰ ਐਸ ਬੈਂਸ ਨੇ ਕਹੀ, ਉਹ ਬਿਲਕੁਲ ਦਰੁਸਤ ਕਹੀ ਹੈ।
ਜੀ।
ਇਹ ਹੁਣ ਇਕੱਲਾ ਐਨ ਐਸ ਏ ਦਾ ਮਾਮਲਾ ਰਿਹਾ ਨਾ, ਮਨੁੱਖੀ ਅਧਿਕਾਰਾਂ ਦਾ ਬਣ ਗਿਆ। ਤੁਸੀਂ ਕਿਹੜੇ ਕੇਸ ਕਿਵੇਂ ਰੱਖ ਰਹੇ ਹੋ ਅੰਦਰ ਤੁਸੀਂ ਉਹਨੂੰ?
ਹੂੰ।
ਨਾਲੇ ਦੋ ਸਾਲ ਪੂਰੇ ਹੋ ਗਏ, ਤੀਜੇ ਸਾਲ ਦੇ ਵਿੱਚ ਉਹਨਾਂ ਨੂੰ ਕੋਰਟ ਜਾਣ ਦਾ ਅਧਿਕਾਰ ਹੁੰਦਾ ਵਾ।
ਜੀ।
ਹੁਣ ਉਹ ਕੋਰਟ ਜਾਣਗੇ, ਜਿਹੜੀ ਉਹਨਾਂ ਗੱਲ ਕਹੀ ਆ, ਕੋਰਟ ਦੇ ਵਿੱਚ ਆਪ ਜਾ ਕੇ ਐਪਲੀਕੇਸ਼ਨ ਕਰਨਗੇ, ਪੰਜਾਬ ਸਰਕਾਰ ਨੂੰ ਨੋਟਿਸ ਹੋਊਗਾ, ਕੇਂਦਰ ਨੂੰ ਹੋਊਗਾ, ਦੇਣਗੇ ਆਪਣੀ ਪਲੀ, ਅਸੀਂ ਕਿਹੜੇ ਕੇਸ ਰੱਖਿਆ ਨੂੰ ਜੀ।
ਜੀ।
ਜਦੋਂ ਦੇਣਗੇ ਫਿਰ ਵੇਖਿਆ ਜਾਊ ਕੀ ਬਣਦਾ ਵਾ।
ਹੂੰ।
ਲੇਕਿਨ ਮੇਰਾ ਖਿਆਲ ਹੈ ਵੀ ਅੰਮ੍ਰਿਤਪਾਲ ਨੂੰ ਹੁਣ ਰਾਹਤ ਮਿਲਣੀ ਚਾਹੀਦੀ ਹੈ।
ਹੂੰ।
ਪਰ ਜੇ ਆਪਾਂ ਗੱਲ ਕਰ ਲਈਏ ਸਿਆਸੀ ਤੌਰ ਤੇ, ਪੋਸੀਬਿਲਿਟੀ ਵੀ ਅਗਲੇ ਸਾਲ ਜਿਹੜਾ ਵਾ ਉਹ ਸਤੰਬਰ ਤੱਕ ਇਹਨੂੰ ਲਟਕਾਇਆ ਜਾਊਗਾ।
ਜੀ।
ਸਤੰਬਰ ਅਕਤੂਬਰ ਚ ਬਾਹਰ ਹੋਊਗਾ। ਤਾਜੀ ਤਾਜੀ ਗੱਲ ਹੋ ਗਈ, ਮੈਂ ਤੁਹਾਨੂੰ ਐਗਜ਼ਾਮਪਲਾਂ ਦੋ ਕੁ ਦੇ ਦਿੰਦਾ।
ਜੀ ਜੀ।
ਉੱਨੀ ਸੌ ਉਨਾਨਵੇਂ ਦੇ ਵਿੱਚ
ਹੂੰ।
ਜਦੋਂ ਇਲੈਕਸ਼ਨ ਹੁੰਦੀ ਆ ਤੇ ਮਾਨ ਤੇ ਮਾਨ ਦੇ ਸਮਰਥਕ ਜਿਹੜੇ ਅੱਠ ਨੌ ਸੀਟਾਂ ਜਿੱਤ ਜਾਂਦੇ ਨੇ।
ਜੀ।
ਬਾਕੀ ਜਿਹੜਾ ਅਕਾਲੀ ਦਲ ਨੂੰ ਜ਼ੀਰੋ ਅੰਡਾ ਮਿਲਦਾ, ਅਕਾਲੀ ਦਲ ਨੂੰ ਇੱਕ ਵੀ ਸੀਟ ਨਹੀਂ ਮਿਲਦੀ ਉਹਨਾਂ ਨੂੰ।
ਹੂੰ ਹੂੰ
ਇੱਕ ਸੀਟ ਮਿਲੀ ਸੀ ਮੈਂ ਕਿਹਾ ਗੁਰਦਾਸਪੁਰ ਦੀ ਸਿਰਫ ਕਾਂਗਰਸ ਨੂੰ, ਬਾਕੀ ਕੋਈ ਨਹੀਂ ਸੀ ਮਿਲੀ।
ਜੀ।
ਹੁਣ ਇੱਥੇ ਵੀ ਜੇ ਆਪਾਂ ਗੱਲ ਕਰਦੇ ਹਾਂ ਵੀ ਉਦੋਂ ਉੱਨੀ ਸੌ ਉਨਾਨਵੇਂ ਚ ਨਾਲ ਹੀ ਮੁੰਡੇ ਰਿਹਾ ਕੀਤੇ ਜਿਹੜੀ ਫੈਡਰੇਸ਼ਨ ਵਾਲੇ, ਤੇ ਨਾਲ ਹੀ ਇਲੈਕਸ਼ਨ ਅਨਾਉਂਸ ਹੋ ਗਈ ਸੀ ਉਹ।
ਜੀ, ਜੀ।
ਫਿਰ ਜਦੋਂ ਬਾਹਰ ਆਏ, ਲੋਕਾਂ ਨੇ ਇੰਨੀ ਕੁ ਹਮਦਰਦੀ ਕੀਤੀ, ਲੋਕਾਂ ਨੇ ਅੱਖਾਂ ਬੰਦ ਕਰਕੇ ਜਿਹੜਾ ਸੀ ਵੋਟਾਂ ਪਾਤੀਆਂ।
ਹੂੰ
ਗੁਰਦਾਸਪੁਰ ਦੇ ਵਿੱਚ ਸੁਖਵੰਤ ਕੌਰ ਭਿੰਡਰ ਤੇ ਕੈਪਟਨ ਚੰਨਣ ਸਿੰਘ ਇਲੈਕਸ਼ਨ ਲੜ ਰਹੇ ਸੀਗੇ
ਜੀ,
ਤੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਸੀ, ਚੰਨਣ ਸਿੰਘ, ਇੰਨਾ ਹੰਕਾਰ ਸੀ ਮੇਰੇ ਸਾਬਕਾ ਮੈਨੂੰ
ਜੀ,
ਮੈਂ ਨਹੀਂ ਮੰਨਦਾ ਫੈਡਰੇਸ਼ਨ ਨੂੰ।
ਹੂੰ
ਫੈਡਰੇਸ਼ਨ ਵਾਲੇ ਉੱਥੇ ਗਏ ਨਹੀਂ ਸੀ, ਉਹ ਸੀਟ ਇਸ ਕਰਕੇ ਹਾਰੀ ਸੀ ਜਿੱਥੇ ਜਿੱਥੇ ਗਏ ਫੈਡਰੇਸ਼ਨ ਵਾਲੇ ਉਹ ਸੀਟ ਜਿੱਤ ਗਈ ਸੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਨਾਲ ਲੋਕਾਂ ਦੀ ਹਮਦਰਦੀ ਹੈਗੀ ਹੈ, ਉਸ ਹਮਦਰਦੀ ਦਾ ਫਾਇਦਾ ਉਹ ਲਾਗੇ ਜਾ ਕੇ ਮਿਲ ਸਕਦਾ, ਜਿਹਦੇ ਕਰਕੇ ਸਰਕਾਰ ਵੀ ਮਹਿਸੂਸ ਕਰਦੀ ਵੀ ਲਾਗੇ ਜਾ ਕੇ ਬਾਹਰ ਛੱਡਾਂਗੇ ਤੇ ਅਕਾਲੀਆਂ ਦੀ ਚੰਗੀ ਤਰ੍ਹਾਂ ਮੰਜੀ ਠੋਕ ਦੂਗਾ
ਜੀ। ਹੂੰ ਜੀ।
ਇਸ ਕਰਕੇ ਉਹ ਲੈ ਜਾਣਗੇ, ਕੋਰਟ ਜਾਣਗੇ। ਲੇਕਿਨ ਫਿਰ ਮੈਂ ਤੁਹਾਨੂੰ ਦੱਸ ਦਿਆਂ ਵੀ ਫੈਸਲਾ ਇੱਥੇ ਫਿਰ ਸਿਆਸੀ ਹੋਣਾ ਵਾ, ਇਹ ਧਾਰਾ ਹੀ ਸਿਆਸੀ ਆ
ਹੂੰ ਜੀ।
ਬੈਂਸ ਸਾਹਿਬ ਕਹਿੰਦੇ ਹਿਊਮਨ ਰਾਈਟਸ ਦਾ ਮਾਮਲਾ, ਹਿਊਮਨ ਰਾਈਟਸ ਤੁਸੀਂ ਕੀ ਕਰ ਲੋਗੇ ਦੱਸੋ ਪਹਿਲਾਂ ਤੁਸੀਂ?
ਜੀ ਜੀ।
ਜਿਹੜੀਆਂ ਧਾਰਾਵਾਂ ਕੱਢ ਕੇ ਰੱਖਦੇ ਹੋ, ਕਹਿੰਦਾ ਅੱਛਾ ਅਗਲੀ ਤਰੀਕ ਤੇ ਗੱਲ ਕਰ, ਡੇਟ ਪਾਤੀ।
ਹੂੰ
ਦੋ ਦੋ ਮਹੀਨੇ ਦੀਆਂ ਤੁਹਾਡੀਆਂ ਚਾਰ ਤਰੀਕਾਂ ਪਈਆਂ ਤੇ ਉਹਨਾਂ ਚ ਸਮਾਂ ਬੀਤ ਜਾਣਾ ਵਾ।
ਜੀ।
ਇਸ ਕਰਕੇ ਇਹਦੇ ਵਿੱਚ ਅਜੇ ਹਾਲ ਦੀ ਘੜੀ ਮਿਲ ਸਕਦੀ ਆ, ਮੈਂ ਨਹੀਂ ਕਹਿੰਦਾ ਨਹੀਂ, ਰਸਤਾ ਕਲੀਅਰ ਆ ਵੀ ਦੋ ਸਾਲ ਤੋਂ ਬਾਅਦ ਤੁਸੀਂ ਜਿਹੜਾ ਤੀਸਰੇ ਸਾਲ ਤੁਹਾਡੇ ਐਨਐਸਏ ਲੱਗਦੀ, ਤੁਸੀਂ ਅਦਾਲਤ ਜਾਣ ਆਪਣੀ ਕਾਨੂੰਨੀ ਰੂਪ ਤੇ ਜਾ ਸਕਦੇ ਹੋ, ਉਦੋਂ ਪਹਿਲਾਂ ਨਹੀਂ ਸੀ ਜਾ ਸਕਦੇ ਹੋ।
ਹੂੰ ਜੀ ਜੀ।
ਜੀ।
ਪੱਟੀ ਸਾਹਿਬ, ਇਸ ਪੂਰੇ ਮਸਲੇ ਦੇ ਵਿੱਚ ਅਸੀਂ ਲਗਾਤਾਰ ਦੇਖ ਰਹੇ ਸੀਗੇ ਕਿ ਲੋਕ ਵੱਖ-ਵੱਖ ਟਿੱਪਣੀਆਂ ਕਰਕੇ ਸਵਾਲ ਵੀ ਕਰਦੇ ਆ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸ਼ੰਕੇ, ਬਹੁਤ ਸਥਿਤੀਆਂ ਜਿਹੜੀਆਂ ਤੁਸੀਂ ਵੀ ਥੋੜ੍ਹਾ ਜਿਹਾ ਸ਼ੰਕਾ ਜ਼ਾਹਿਰ ਕੀਤਾ ਕਿ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ। ਥੋੜ੍ਹਾ ਜਿਹਾ ਜਾਂਦੇ ਜਾਂਦੇ ਤਫਸੀਲ ਦੇ ਵਿੱਚ ਜਾਂ ਕੁਝ ਸੰਖੇਪ ਸ਼ਬਦਾਂ ਦੇ ਵਿੱਚ ਸਮਝਾਉਣਾ ਹੋਵੇ ਕਿ ਪੰਜਾਬ ਦੇ ਲੋਕ ਕਰਨ ਕੀ ਹੈ ਇਸ ਵੇਲੇ, ਜਿਸ ਤਰੀਕੇ ਦੀ ਸਥਿਤੀ ਹੈ। ਦੇਖੋ, ਪਾਣੀਆਂ ਦੀ ਲੁੱਟ ਪੰਜਾਬ ਦੇ ਹੋ ਰਹੀ ਹੈ, ਪੰਜਾਬ ਦੀ ਨੌਜਵਾਨੀ ਨਸ਼ੇ ਦੇ ਵਿੱਚ ਫਸੀ ਹੋਈ ਹੈ, ਵਿਦੇਸ਼ ਦਾ ਰੁਖ ਲਗਾਤਾਰ ਕਰ ਰਹੇ ਹੈ, ਜਿਹੜੇ ਵੀ ਦਾਅ ਲੱਗਦਾ ਹੈਗਾ ਜਿਹਦਾ ਵੀ ਵਿਅਕਤੀ ਦਾ, ਉਹ ਪੰਜਾਬ ਨੂੰ ਛੱਡ ਜਾਣਾ ਚਾਹੁੰਦਾ। ਹਾਲਾਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਜੇਰਾ ਕਰਕੇ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਬਾਰਡਰ ਕੰਨੀ ਦੇ ਲੋਕਾਂ ਨੇ ਆਪਣਾ ਹਿੰਮਤ ਦਿਖਾਈ, ਜ਼ੋਰ ਦਿਖਾਇਆ ਕਿ ਅਸੀਂ ਡਟੇ ਰਹਾਂਗੇ, ਪਰ ਜਿਹਦਾ ਵੀ ਦਾਅ ਲੱਗਦਾ ਉਹ ਪੰਜਾਬ ਨੂੰ ਛੱਡ ਕੇ ਜਾ ਰਿਹਾ ਹੈਗਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਭਵਿੱਖ ਕੀ ਦੇਖ ਰਹੇ ਹੋ ਇਸ ਵੇਲੇ ਪੰਜਾਬ ਦਾ? ਕਿਉਂਕਿ ਸਰਕਾਰ ਆਪਣੇ ਢੰਗ ਤਰੀਕੇ ਦੇ ਨਾਲ ਚੱਲ ਰਹੀ ਹੈ ਕਿ ਅਗਲੀ ਵਾਰ ਕੁਰਸੀ ਕਿਵੇਂ ਬਚਾਉਣੀ ਹੈ, ਵਿਰੋਧੀ ਧਿਰਾਂ ਵੈਸੇ ਹੋਰ ਹੀ ਮਸਲਿਆਂ ਤੇ ਉਲਝੀਆਂ ਹੋਈਆਂ ਨੇ, ਪੰਜਾਬ ਦੇ ਮੁਤਲਕ ਤਾਂ ਕੋਈ ਉਸ ਤਰੀਕੇ ਨਾਲ ਚਰਚਾ ਨਹੀਂ ਹੋ ਰਹੀ, ਜਾਂ ਪੰਜਾਬ ਦੇ ਹਿਤੈਸ਼ ਹਿਤੈਸ਼ੀ ਹੋਣ ਦੀਆਂ ਦਾਅਵੇ ਤਾਂ ਹੋ ਰਹੇ ਆ, ਪਰ ਪੰਜਾਬ ਦਾ ਅਸਲ ਹਿਤੈਸ਼ੀ ਕੋਈ ਨਹੀਂ ਬਣ ਰਿਹਾ ਇਸ ਵੇਲੇ ਇਹਨਾਂ ਹਾਲਾਤਾਂ 'ਚ।
ਬਿਲਕੁਲ ਜੀ, ਪੰਜਾਬ ਦਾ ਹਿਤੈਸ਼ੀ ਕੋਈ ਨਹੀਂ ਹੈਗਾ, ਸਭ ਕੁਰਸੀ ਦੇ ਹਿਤੈਸ਼ੀ ਨੇ
ਹੂੰ ਜੀ।
ਜਿਹੜੀ ਪਾਰਟੀ ਮਰਜ਼ੀ ਲੈ ਲਓ, ਇੱਕੋ ਹੀ ਗੱਲ ਰੋਣਾ ਰੋਂਦੀ, ਦੋ ਹਜ਼ਾਰ ਸਤਾਈ 'ਚ ਸਰਕਾਰ ਅਸੀਂ ਬਣਾਉਣੀ।
ਜੀ।
ਕਦੀ ਉਹਨਾਂ ਨੇ ਕਿਹਾ, ਮੰਗਤ ਰਾਮ ਪਾਸਲੇ ਨੇ ਗੱਲ ਕਹੀ ਸੀ ਵੀ ਸਰਕਾਰਾਂ ਵੀ ਆਉਂਦੀਆਂ ਨੇ, ਸਰਕਾਰਾਂ ਬਣਦੀਆਂ ਵੀ ਰਹਿੰਦੀਆਂ,
ਜੀ।
ਲੇਕਿਨ ਸਾਡਾ ਏਜੰਡਾ ਸਿਰਫ ਪੰਜਾਬ ਦੀ ਤਰੱਕੀ ਦਾ ਵਾ, ਦੇਸ਼ ਦੀ ਤਰੱਕੀ ਦਾ ਵਾ।
ਹੂੰ ਜੀ।
ਆਹ ਜਿਹੜੀਆਂ ਰਾਜ ਕਰਦੀਆਂ ਪਾਰਟੀਆਂ, ਇਹਨਾਂ ਦਾ ਏਜੰਡਾ ਇਹ ਨਹੀਂ ਹੈਗਾ, ਸਿਰਫ ਇੱਕੋ ਹੀ ਆ ਵੀ ਅਸੀਂ ਕਬਜ਼ਾ ਕਿਵੇਂ ਕਰਨਾ।
ਹੂੰ ਹੂੰ
ਜਿਹੜੀ ਗੱਲ ਤੁਸੀਂ ਪਾਣੀ ਦੀ ਗੱਲ ਕੀਤੀ ਹੈ, ਇੱਕੀ ਇੱਕੀ ਮਈ ਤੋਂ ਲੈ ਕੇ ਤੇ ਇਕੱਤੀ ਮਈ ਤੱਕ ਜਿਹੜਾ ਪਾਣੀ ਅਲਾਟ ਹੋਇਆ ਵਾ ਪੰਜਾਬ ਨੂੰ ਸਤਾਰਾਂ ਹਜ਼ਾਰ ਕਿਊਸਕ ਅਲਾਟ ਹੋਇਆ।
ਜੀ।
ਰਾਜਸਥਾਨ ਨੂੰ ਸਾਢੇ ਬਾਰਾਂ ਹਜ਼ਾਰ ਕਿਊਸਕ ਅਲਾਟ ਹੋਇਆ ਤੇ ਹਰਿਆਣੇ ਨੂੰ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਹੋਇਆ, ਤੇ ਜਿਹਦਾ ਵਿਰੋਧ ਕੀਤਾ ਸੀ ਬਕਾਇਦਾ ਤੌਰ ਤੇ, ਇਹਦਾ ਇੰਨਾ ਹੱਕ ਨਹੀਂ ਬਣਦਾ, ਕਿਵੇਂ ਦੇ ਰਹੇ ਪਾਣੀ ਤੁਸੀਂ?
ਜੀ।
ਫਿਰ ਦਿੱਤਾ ਗਿਆ ਪਾਣੀ ਉਹਨੂੰ। ਲੇਕਿਨ ਪਾਣੀਆਂ ਦੀ ਲੁੱਟ ਹੁੰਦੀ ਸਭ ਹੁੰਦੀ। ਇਕੱਤੀ ਨੂੰ ਫਿਰ ਮੀਟਿੰਗ ਹੋਏਗੀ, ਉਹਦੇ ਵਿੱਚ ਅੱਗਾ ਫਿਰ ਪਾਣੀ ਜਿਹੜਾ ਅਲਾਟ ਹੋਊਗਾ ਦੋ ਮਹੀਨੇ ਵਾਸਤੇ, ਚਾਰ ਮਹੀਨੇ ਜਿੱਦਾਂ ਵੀ ਆ।
ਹੂੰ
ਪਾਣੀ ਪਿੱਛੇ ਨਹੀਂ ਹੈਗਾ।
ਜੀ।
ਦਰਿਆਵਾਂ 'ਚ ਪਾਣੀ, ਦਰਿਆ ਸੁੱਕਦੇ ਜਾ ਰਹੇ ਨੇ।
ਜੀ।
ਉਹਦਾ ਕਾਰਨ ਸਾਡੀ ਜਿਹੜੀ ਵਾਤਾਵਰਨ ਦੀ, ਅਸੀਂ ਜੰਗਲ, ਮੈਂ ਆਪਣੇ ਆਪਣੇ ਬਚਪਨ ਦੀ ਗੱਲ ਕਰਦਾ, ਅਸੀਂ ਹਲ ਵਾਹੁੰਦੇ ਹੁੰਦੇ ਸੀਗੇ।
ਜੀ ਜੀ। ਹੂੰ
ਸਾਡੇ ਹਰ ਏਕੜ ਦੇ ਵਿੱਚ, ਹਰ ਕਿੱਲੇ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਦੋ ਦਰਖਤ ਹੁੰਦੇ ਸੀ।
ਬਿਲਕੁਲ।
ਪੈਲੀ ਵਾਹੁਣ ਤੋਂ ਬਾਅਦ ਦੁਪਹਿਰ ਦਾ ਟਾਈਮ ਹੋਣਾ, ਉਹਨਾਂ ਦਰਖਤਾਂ ਥੱਲੇ ਉਹ ਡੰਗਰ ਬੰਨ੍ਹ ਦੇਣੇ ਤੇ ਉੱਥੇ ਉਹਨਾਂ ਨੂੰ ਪੱਠੇ ਪੁੱਠੇ ਪਾ ਦੇਣੇ ਪੱਲੀ 'ਚ ਪਾ ਕੇ,
ਜੀ।
ਪਾਣੀ ਪੂਣੀ ਢਾਹ ਕੇ ਉੱਥੇ ਉਹਨਾਂ ਬਹਿ ਜਾਣਾ ਤੇ ਉੱਥੇ ਲਾਗੇ ਅਸੀਂ ਆਪ ਵੀ ਬਹਿ ਬੁ ਕੇ ਮਾੜਾ ਮੋਟਾ ਰੈਸਟ ਕਰ ਲੈਣਾ।
ਜੀ ਜੀ।
ਅੱਜ ਕਿਤੇ ਵੀ ਤੁਹਾਨੂੰ ਉਹ ਦਰਖਤ ਨਹੀਂ ਦਿਖਾਈ ਦਿੰਦੇ।
ਹੂੰ ਹੂੰ
ਕਿਉਂ? ਸਾਡੇ ਜਿਹੜੇ ਮੁੰਡੇ ਨਵੇਂ ਉੱਠੇ ਨੇ, ਉਹ ਕਹਿੰਦੇ ਨਾ ਜੀ ਨਾ, ਇਹ ਤੇ ਜਿਹੜੇ ਇਹਦੀਆਂ ਜੜ੍ਹਾਂ ਅੜਦੀਆਂ ਟਰੈਕਟਰ ਦੇ ਵਿੱਚ, ਇਹ ਕਿਉਂ ਰਹਿਣ ਦਿੰਦੇ ਆਪਾਂ? ਸਾਰੇ ਪੁੱਟ ਤੇ ਇਹਨਾਂ ਨੇ।
ਹੂੰ
ਅੱਗੇ ਹੁੰਦਾ ਸੀ ਜਿੰਨੇ ਦਰਖਤ ਵੱਧ ਹੋਣਗੇ, ਘੱਟੋ ਘੱਟ ਧਰਤੀ ਤੇ ਤੀਜਾ ਹਿੱਸਾ ਜੰਗਲ ਚਾਹੀਦਾ।
ਜੀ।
ਜੇ ਜੰਗਲ ਤੀਜਾ ਹਿੱਸਾ ਹੋਵੇ ਤੇ ਫਿਰ ਸਾਨੂੰ ਪਾਣੀ ਦੀ ਦਿੱਕਤ ਨਹੀਂ ਆਊ। ਜੇ ਜੰਗਲ ਨਹੀਂ, ਸਾਡੇ ਪੰਜਾਬ ਦੇ ਵਿੱਚ ਸਿਰਫ ਤਿੰਨ ਕਿ ਚਾਰ ਪਰਸੈਂਟ ਜੰਗਲ ਰਹਿ ਗਿਆ, ਬਾਕੀ ਸਾਰਾ ਖਤਮ ਕਰ ਦਿੱਤਾ ਗਿਆ।
ਹੂੰ ਜੀ ਜੀ।
ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਜਿੰਨੇ ਲੀਡਰ ਸੀ ਸਾਡੇ, ਜਿੰਨੇ ਵੱਡੇ ਵੱਡੇ ਅਫਸਰ ਸਾਡੇ, ਕੋਈ ਰਿਟਾਇਰ ਹੋ ਗਏ, ਕੋਈ ਹੈਗੇ, ਤੇ ਉਹਨਾਂ ਨੇ ਸ਼ਿਵਾਲਿਕ ਦੀਆਂ ਪਹਾੜੀਆਂ ਕੱਢ ਕੇ ਉੱਥੇ ਆਪਣੇ ਫਾਰਮ ਬਣਾ ਕੇ ਤੇ ਕੋਠੀਆਂ ਬਣਾ ਲਈਆਂ
ਹੂੰ ਜੀ।
ਉਹਨਾਂ ਦਾ ਜਿਹੜੀ ਪਹਾੜੀ ਏਰੀਆ ਸੀ ਉਹਦਾ ਬੇੜਾ ਗਰਕ ਕਰਤਾ ਉਹਨਾਂ ਨੇ।
ਹੂੰ ਹੂੰ
ਇਸ ਕਰਕੇ ਸਾਡੀ ਜਿਹੜੀ ਪਾਣੀ ਦੀ ਗੱਲ ਲੈ ਲਓ, ਕੋਈ ਵੀ ਗੱਲ ਲੈ ਲਓ, ਉਹ ਇੱਦਾਂ ਹੀ ਰਹਿਣੀ ਆ।
ਹੂੰ ਹੂੰ
ਲੇਕਿਨ ਜਿਹੜੀ ਗੱਲ ਤੁਸੀਂ ਕੀਤੀ ਸੀ, ਮੈਂ ਨਾ ਵੀ ਅਸੀਂ ਨਹੀਂ ਕਹਿੰਦੇ ਵੀ ਕੋਈ ਘਟਨਾ ਵਾਪਰ ਸਕਦੀ, ਕਹਿੰਦੇ ਸੁਚੇਤ ਹੋ ਜਾਓ।
ਜੀ।
ਜਿਹੜੇ ਸੰਕੇਤ ਮਿਲ ਰਹੇ ਉਹ ਕਿਸੇ ਵੱਡੀ ਘਟਨਾ ਨੂੰ ਮਿਲ ਵਾਪਰਨ ਦੇ ਮਿਲ ਰਹੇ ਆ। ਸੁਚੇਤ ਹੋ ਜਾਓ, ਕੋਈ ਵਾਪਰ ਸਕਦੀ ਹੈ।
ਜੀ।
ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਵੀ ਕਰਦੇ ਉਹ ਵੀ ਹੋ ਸਕਦਾ ਵਾ, ਬਾਹਰ ਵੀ ਕੋਈ ਘਟਨਾ ਵਾਪਰ ਸਕਦੀ ਹੈ, ਇਹ 'ਚ ਕੋਈ ਨਾ ਕੋਈ ਘਟਨਾ ਵਾਪਰ ਸਕਦੀ, ਕੋਈ ਨਾ ਕੋਈ।
ਹੂੰ ਹੂੰ
ਸੁਚੇਤ ਹੋ ਜਾਓ। ਜੋ ਆਰਮੀ ਵਾਲੇ ਦੇ ਦੋ ਜਰਨੈਲਾਂ ਦੇ ਬਿਆਨ ਆਏ ਆ ਨਾ, ਇਹ ਕਈ ਕੁਛ ਦਰਸਾਉਂਦੇ ਨੇ, ਇਹਨਾਂ ਤੋਂ ਥੋੜ੍ਹੇ ਸੁਚੇਤ ਹੋਣ ਦੀ ਲੋੜ ਹੈ ਜੀ।
ਹੂੰ ਜੀ।
ਬਹੁਤ ਸ਼ੁਕਰੀਆ ਪੱਟੀ ਸਾਹਿਬ, ਤੁਸੀਂ ਤਮਾਮ ਸਮਾਂ ਦੇ ਕੇ ਬੜੇ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ, ਬਹੁਤ ਸ਼ੁਕਰੀਆ ਤੁਹਾਡਾ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਹੂੰ ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਜੁੜੇ ਸੀ, ਤਮਾਮ ਮਸਲੇ ਸੀਗੇ ਜਿਨ੍ਹਾਂ ਤੇ ਝਾਤ ਮਾਰ ਕੇ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਹ ਸਥਿਤੀਆਂ ਜਿਹੜੀਆਂ ਨੇ ਇਹਨਾਂ ਨੂੰ ਸਮਝਿਆ ਕਿਸ ਤਰੀਕੇ ਨਾਲ ਜਾਵੇ, ਖਾਸ ਕਰਕੇ ਜਦੋਂ ਵਿਰੋਧੀ ਧਿਰ ਲਗਾਤਾਰ ਇਲਜ਼ਾਮ ਲਗਾ ਰਹੀ ਹੈ ਕਿ ਫੌਜ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਵੀ ਸਿਆਸੀਕਰਨ ਹੋ ਗਿਆ ਤੇ ਉਹਨਾਂ ਤੋਂ ਜਿਹੜੀਆਂ ਸਟੇਟਮੈਂਟਾਂ ਦਵਾਈਆਂ ਜਾ ਰਹੀਆਂ। ਜਸਵੀਰ ਸਿੰਘ ਪੱਟੀ ਹੋਰਾਂ ਨੇ ਵੀ ਬੜੇ ਬੇਬਾਕ ਢੰਗ ਦੇ ਨਾਲ ਤੁਹਾਨੂੰ ਦੱਸਿਆ ਹੈਗਾ ਕਿ ਇੱਥੇ ਸੱਚੀ ਸਿਆਸੀ ਬੂ ਆ ਰਹੀ ਹੈ ਤੇ ਇਹ ਬੜੀ ਚਿੰਤਾਜਨਕ ਸਥਿਤੀ ਹੈ, ਤਾਂ ਇਸ ਨੂੰ ਵਾਚ ਲੈਣਾ ਚਾਹੀਦਾ। ਜਿਸ ਤਰੀਕੇ ਦੇ ਹਾਲਾਤ ਨੇ ਇਹਨਾਂ ਦੇ ਵਿੱਚੋਂ ਬੜੇ ਗੰਭੀਰ ਸੰਕੇਤ ਮਿਲ ਰਹੇ ਨੇ ਤੇ ਖਾਸ ਕਰਕੇ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਬੜੀਆਂ ਸਿਆਸੀ ਜਿਹੀਆਂ ਨਜ਼ਰ ਆ ਰਹੀਆਂ, ਕਿਉਂਕਿ ਸੁਖਬੀਰ ਵੀ ਕਹਿੰਦੇ ਕਿ ਸੁਖਬੀਰ ਬਾਦਲ ਵੀ ਕਹਿ ਰਹੇ ਸੀਗੇ ਕਿ ਪੰਜਾਬ ਦਾ ਦਰਦ ਸਿਰਫ ਅਕਾਲੀ ਦਲ ਨੂੰ ਆ, ਪਰ ਕਿਸ ਤਰੀਕੇ ਦਾ ਦਰਦ ਜਦੋਂ ਪੰਜਾਬ ਦੇ ਨਾਲ ਖੜਨ ਦੀ ਗੱਲ ਆਉਂਦੀ ਹੈ ਤਾਂ ਫਿਰ ਸਟੇਟਮੈਂਟਾਂ ਉਸ ਤਰੀਕੇ ਦੀਆਂ ਆਉਂਦੀਆਂ ਜਿਹੜੀਆਂ ਸੈਂਟਰ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ ਪਸੰਦ ਨੇ। ਇਹ ਇਲਜ਼ਾਮ, ਇਹ ਜਿਹੜੇ ਹਾਲਾਤ, ਇਹਨਾਂ ਨੂੰ ਵਾਚਣਾ ਪਊਗਾ, ਜਿਸ ਤਰੀਕੇ ਦੀਆਂ ਸਥਿਤੀਆਂ ਨੇ ਇਹਨਾਂ ਨੂੰ ਸਮਝਣਾ ਪਊਗਾ ਤੇ ਖਾਸ ਕਰਕੇ ਜਿਹੜੇ ਹਾਲਾਤ ਲਗਾਤਾਰ, ਜਿਵੇਂ ਪੰਜਾਬ ਦੀ ਜ਼ਮੀਨ ਦਾ ਅਸੀਂ ਜ਼ਿਕਰ ਕਰਕੇ ਹਟਿਆ ਕਿ ਚੌਵੀ ਹਜ਼ਾਰ ਏਕੜ ਲੁਧਿਆਣੇ ਦੇ ਨੇੜੇ ਤੇੜੇ, ਆਖਰਕਾਰ ਇਹ ਚੀਜ਼ਾਂ ਦੀ ਲੋੜ ਕੀ ਹੈਗੀ ਹੈ, ਕਿਉਂ ਕੰਕਰੀਟ ਨਾਲ ਪੰਜਾਬ ਨੂੰ ਭਰਦੇ ਜਾ ਰਹੇ ਨੇ? ਇਹ ਬੜੀਆਂ ਗੰਭੀਰ ਸਥਿਤੀਆਂ ਨੇ, ਇਹਨਾਂ ਨੂੰ ਸਮਝਣਾ ਪਵੇਗਾ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਿਆ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ, ਬਹੁਤ ਬਹੁਤ ਧੰਨਵਾਦ।